ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੂਰ। ਪ੍ਰੋਗਰਾਮ ਲੈ ਕੇ ਹਾਜ਼ਰ ਹੋ ਗਏ ਹਾਂ ਜੀ। ਇਸ ਪ੍ਰੋਗਰਾਮ ਦੇ ਵਿੱਚ ਪ੍ਰੋਫੈਸਰ ਮਨਜੀਤ ਸਿੰਘ ਸਾਡੇ ਨਾਲ ਹੁੰਦੇ ਆ ਔਰ ਬਹੁਤ ਸਾਰੀਆਂ ਖਬਰਾਂ ਜਿਹੜੀਆਂ ਵਾਪਰੀਆਂ ਹੁੰਦੀਆਂ, ਉਸ ਤੇ ਅਸੀਂ ਚਰਚਾ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਔਰ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਗੱਲ ਇਹ ਹੈ ਕਿ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦਾ ਬਿਗਲ ਜਦੋਂ ਤੋਂ ਵੱਜਿਆ, ਸਿਆਸੀ ਪਾਰਟੀਆਂ ਤੋਂ ਉਦੋਂ ਹੀ ਪੱਬਾਂ ਭਾਰ ਹੋ ਗਈਆਂ ਸੀ। ਹੁਣ ਲੋਕ ਵੀ ਇੰਟਰਸਟ ਲੈਣਾ ਸ਼ੁਰੂ ਕਰ ਗਏ, ਖਾਸ ਤੌਰ ਤੇ ਜੇਕਰ ਪੰਜਾਬ ਦੀ ਗੱਲ ਕਰੀਏ, ਜਿਵੇਂ ਜਿਵੇਂ ਸਮਾਂ ਨੇੜੇ ਆਈ ਜਾਂਦਾ, ਸਾਡੇ ਪੰਜਾਬ ਦੇ ਵਿੱਚ ਇਸ ਤਿਉਹਾਰ ਨੂੰ ਉਵੇਂ ਉਵੇਂ ਬਲ ਮਿਲਦਾ, ਐਂ ਕਹਿ ਸਕਦੇ ਹਾਂ। ਔਰ ਖਾਸ ਗੱਲ ਇਹ ਹੁੰਦੀ ਹੈ ਕਿ ਜਿਹੜਾ ਵੀ ਜ਼ਿੰਮੇਵਾਰ ਲੀਡਰ ਹੁੰਦਾ ਹੈ, ਉਸ ਦੇ ਬਿਆਨ ਬਹੁਤ ਮਾਇਨੇ ਰੱਖਦੇ ਹੁੰਦੇ ਆ। ਉਹਦੇ ਬਿਆਨ ਤੋਂ ਉਸ ਦੀ ਸਥਿਤੀ ਜਿਹੜੀ ਹੈ ਉਹ ਕਲੀਅਰ ਹੋਣੀ ਹੁੰਦੀ ਹੈ, ਜਾਂ ਉਸ ਦੀ ਵਿਚਾਰਧਾਰਾ ਕੀ ਹੈ, ਕਿਸ ਵਿਚਾਰਧਾਰਾ ਤੇ ਉਹ ਇਹ ਇਲੈਕਸ਼ਨ ਲੜ ਰਿਹਾ, ਕਿਹੜੀ ਵਿਚਾਰਧਾਰਾ ਨੂੰ ਲੋਕਾਂ ਤੱਕ ਪਹੁੰਚਾਉਣਾ ਚਾਹੁੰਦਾ ਹੈ, ਕਿਹੜੇ ਮੁੱਦਿਆਂ ਰਾਹੀਂ, ਕਿਹੜੀ ਕਿਹੜੇ ਬਿਆਨ ਰਾਹੀਂ ਪਹੁੰਚਾਉਣਾ ਚਾਹੁੰਦਾ। ਬਹੁਤ ਚੀਜ਼ਾਂ ਮਾਇਨੇ ਰੱਖਦੀਆਂ ਹੁੰਦੀਆਂ। ਜੇਕਰ ਦੇਸ਼ ਦੇ ਪ੍ਰਧਾਨ ਮੰਤਰੀ ਦੀ ਗੱਲ ਕਰੀਏ, ਕਾਂਗਰਸ ਦੇ ਜਿਹੜੇ ਯੁਵਾ ਚਿਹਰੇ ਹੈਗੇ ਨੇ, ਰਾਹੁਲ ਗਾਂਧੀ ਹੋਰਾਂ ਦੀ ਗੱਲ ਕਰੀਏ, ਤਾਂ ਇਹਨਾਂ ਦੇ ਬਿਆਨ ਬਹੁਤ ਮਾਇਨੇ ਰੱਖਦੇ ਆ। ਚਰਚਾ ਕਰਾਂਗੇ ਸਭ ਤੋਂ ਪਹਿਲਾਂ ਨਰਿੰਦਰ ਮੋਦੀ ਹੋਰਾਂ ਦੇ ਇੱਕ ਬਿਆਨ ਤੇ, ਜਿਹੜਾ ਅੱਜ ਕੱਲ੍ਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਕਿ ਪਾਕਿਸਤਾਨ ਚਾਹੁੰਦਾ ਹੈ ਕਿ ਭਾਰਤ ਦੇ ਵਿੱਚ ਕਾਂਗਰਸ ਦੀ ਸਰਕਾਰ ਬਣੇ, ਯਾਨੀ ਇਸ ਬਿਆਨ ਨੂੰ ਕਿਸ ਲਹਿਜ਼ੇ ਨਾਲ ਦੇਖਿਆ ਜਾਣਾ ਚਾਹੀਦਾ। ਤੇ ਫਿਰ ਉਸ ਤੋਂ ਬਾਅਦ ਪੰਜਾਬ ਦੀਆਂ ਗੱਲਾਂ ਵੀ ਕਰਾਂਗੇ। ਬਹੁਤ ਸਾਰੇ ਇਲਜ਼ਾਮ ਸੁਖਪਾਲ ਸਿੰਘ ਖਹਿਰਾ ਨੇ ਆਪਣੇ ਪੁਰਾਣੇ ਸਾਥੀ ਦਲਬੀਰ ਗੋਲਡੀ ਹੋਰਾਂ ਤੇ ਵੀ ਲਾਤੇ ਹੈ, ਜਿਸ ਦੇ ਵਿੱਚ ਉਹ ਕਹਿੰਦੇ ਆ ਕਿ ਭਾਈ ਵਿਜੀਲੈਂਸ ਤੋਂ ਗੋਲਡੀ ਹੋਰੀ ਡਰਦੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਆ। ਖਬਰਾਂ ਹੋਰ ਵੀ ਬਹੁਤ ਨੇ, ਕਿਉਂਕਿ ਸਿਆਸੀ ਅਖਾੜਾ ਭਖਿਆ ਪਿਆ ਔਰ ਅਸੀਂ ਇਹਦੇ ਤੇ ਚਰਚਾ ਕਰਾਂਗੇ। ਪ੍ਰੋਫੈਸਰ ਸਾਹਿਬ ਪਹੁੰਚ ਗਏ ਆ। ਪ੍ਰੋਫੈਸਰ ਸਾਹਿਬ, ਬਹੁਤ ਬਹੁਤ ਸਵਾਗਤ।
ਬਹੁਤ ਬਹੁਤ ਧੰਨਵਾਦ ਜੀ।
ਠੀਕ ਠਾਕ ਹੋ ਜੀ?
ਧੰਨਵਾਦ ਜੀ, ਬਿਲਕੁਲ ਜੀ।
ਗਰਮੀ ਵੱਧ ਗਈ ਬਾਹਰ ਵੀ ਤੇ ਸਿਆਸੀ ਗਰਮੀ ਉਸ ਤੋਂ ਵੀ ਜ਼ਿਆਦਾ ਵੱਧ ਗਈ।
ਕੋਈ ਨਹੀਂ, ਆਪਾਂ ਵੀ ਗਰਮ ਕਰ ਦਿੰਦੇ ਰਹਿੰਦੀ ਕਸਰ।
ਅੱਜ ਤਾਂ ਰੌਣਕਾਂ ਲੱਗੀਆਂ ਸੀ ਕਈ ਪਾਸੇ। ਅੱਜ ਤਾਂ ਸਮਰਾਲੇ ਰਾਜਾ ਵੜਿੰਗ ਹੋਰੀ ਹੋਰਾਂ ਨੇ ਆਪਣਾ ਜਿਹੜਾ ਚੋਣ ਬਿਗਲ ਵਜਾਤਾ, ਬੜਾ ਬੜਾ ਵੱਡਾ ਇਕੱਠ ਸੀ, ਰੀਲ ਤੇ ਰੀਲ ਪੈ ਰਹੀ ਸੀ ਉਹਨਾਂ ਦੇ ਪੇਜ ਤੇ, ਸ਼ਾਇਦ ਤੁਸੀਂ ਵੇਖਿਆ ਹੋਊਗਾ, ਗਾਣੇ ਲੱਗ ਲੱਗ ਕੇ ਤੇ ਮਤਲਬ ਤਮਾਮ ਚੀਜ਼ਾਂ। ਔਰ ਆਮ ਆਦਮੀ ਪਾਰਟੀ ਵੀ ਜਿਹੜੀ ਹੈ ਉਹ ਵੱਖ-ਵੱਖ ਥਾਵਾਂ ਤੇ ਇਸੇ ਤਰ੍ਹਾਂ ਨਾ ਸਾਰੀਆਂ ਪਾਰਟੀਆਂ ਹੀ ਆ ਸਾਹਨੇਵਾਲ ਦੇ ਵਿੱਚ ਤਮਾ ਬਹੁਤ ਸਾਰੇ ਹਲਕਿਆਂ ਦੇ ਵਿੱਚ ਇਹ ਸਾਰਾ ਕੁਝ ਜਿਹੜਾ ਭਖਿਆ ਪਿਆ ਪੂਰਾ ਜ਼ੋਰ ਸ਼ੋਰ ਨਾਲ।
ਸਾਹਨੇਵਾਲ।
ਸਭ ਤੋਂ ਪਹਿਲਾਂ ਤਾਂ ਇਸ ਮਾਹੌਲ ਤੇ ਚਰਚਾ ਕਰ ਲਈਏ ਵੀ ਇਹ ਮਾਹੌਲ ਲੱਗਦਾ ਕਿ ਹੁਣ ਇੱਕ ਮਹੀਨਾ ਜਿਹੜਾ ਪੂਰਾ ਇਸੇ ਤਰ੍ਹਾਂ ਦੇ ਨਾਲ ਤਪਿਆ ਤਪਾਇਆ ਰਹੂਗਾ ਤੇ ਸਾਰਾ
ਨਹੀਂ, ਬਿਲਕੁਲ, ਹੁਣ ਤੇ ਇੰਤਜ਼ਾਰ ਦੀਆਂ ਘੜੀਆਂ ਖਤਮ ਹੀ ਹੋ ਗਈਆਂ, ਹੋਰ ਹਫ਼ਤੇ ਤੱਕ ਤੇ
<laughs> ਇੰਤਜ਼ਾਰ ਦੇ ਇੰਤਜ਼ਾਰ ਕੀਤਾ ਜਾ ਰਿਹਾ ਸੀ।
ਵੀ ਮਤਲਬ ਇੰਤਜ਼ਾਰ ਕਿਹੜੀ ਗੱਲ ਦੀਆਂ ਘੜੀਆਂ ਖਤਮ ਹੋ ਰਹੀਆਂ ਨਾ, ਉਹ ਇਹ ਹੈ ਕਿ ਜਦੋਂ ਨੋਮੀਨੇਸ਼ਨ ਹੁਣ ਫਾਈਲ ਹੋ ਜਾਣੀ ਆ, ਡੇਟ ਡਿਕਲੇਅਰ ਹੋ ਜਾਣੀ ਆ, ਤੀਜੇ ਫੇਜ਼ ਤੋਂ ਬਾਅਦ ਮੇਰਾ ਖਿਆਲ ਹੋ ਜੂਗੀ। ਤਿੰਨ ਹਫ਼ਤੇ ਤੇ ਘੱਟੋ ਘੱਟ ਟਾਈਮ ਹੁੰਦਾ ਨਾ, ਤੇ ਪਹਿਲੀ ਤਰੀਕ ਨੂੰ ਵੋਟਾਂ ਪੈਣਗੀਆਂ ਤੇ ਤਿੰਨ ਹਫ਼ਤੇ ਤਾਂ ਹੀ ਬਣਦੇ ਆ ਜੇ ਜੇ ਸੱਤ ਕੁ ਤਰੀਕ ਜਾਂ ਅੱਠ ਤਰੀਕ ਨੂੰ ਕਿਸੇ ਵੇਲੇ ਵੀ ਇਹ ਗੱਲ ਦਾ ਸ਼ੁਰੂ ਹੋ ਜਾਏ, ਨੋਮੀਨੇਸ਼ਨ ਸ਼ੁਰੂ ਹੋ ਜਾਣ, ਫਿਰ ਉਹ ਵਿਦਡਰਾਲ, ਫਿਰ ਤੇ ਪੂਰਾ ਹੀ ਬਿਗਲ ਵੱਜ ਜਾਂਦਾ, ਫਿਰ ਤੇ ਵੱਜਿਆ ਤੇ ਹੁਣੇ ਹੀ ਆ, ਮਤਲਬ ਇਸ ਕਰਕੇ ਜਿਹੜੀ ਇਹ ਗਰਮਜੋਸ਼ੀ ਦੇਖਣ ਨੂੰ ਮਿਲ ਰਹੀ ਆ, ਢਿੱਲ ਢੱਲ ਜਿਹੜੀ ਸੀਗੀ ਕਿ ਉਹ ਉਹਨਾਂ ਨੂੰ ਲੱਗਦਾ ਕਿ ਇੰਨਾ ਕੁ ਪੈਸਾ ਹੈਗਾ, ਇੰਨਾ ਕੁ ਆਪਾਂ ਦਮ ਅਗਲੇ ਤੱਕ ਅਖੀਰ ਤੱਕ ਰੱਖ ਸਕਦੇ ਹਾਂ।
ਹਾਂ ਬਿਲਕੁਲ। ਹਾਂ
ਕਈਆਂ ਦਾ ਥੋੜਾ ਹੋਊਗਾ, ਉਹ ਅਜੇ ਠਹਿਰ ਕੇ ਕਰ ਲੈਣਗੇ ਹਫਤਾ, ਜਿਨ੍ਹਾਂ ਦਾ ਪੂਰਾ ਦਮਖਮ ਹੈਗਾ ਉਹਨਾਂ ਨੇ ਹੁਣੇ ਹੀ ਬਿਗਲ ਵਜਾ ਦਿੱਤਾ। ਬਾਕੀ ਅਕਾਲੀ ਦਲ ਦਾ ਤੇ ਇੱਕ ਬੜਾ ਸਮੂਦ ਚੱਲ ਰਿਹਾ, ਪੰਜਾਬ ਬਚਾਓ ਜਿਹੜਾ ਯਾਤਰਾ ਆ ਉਹ ਲਗਾਤਾਰ ਇੱਕ ਚੱਲੀ ਆ, ਤੇ ਉਹ ਬਾਬਾ ਸੰਤਾ ਆ ਬਾਬਾ ਸੰਤਾ ਸਿੰਘ ਦੇ ਜਿਹੜੇ ਵਹੀਰ ਵਾਂਗੂ ਲਗਾਤਾਰ ਜਿਹੜਾ ਚੱਲਦਾ ਵਹੀਰ ਆ ਉਹ ਚੱਲੀ ਜਾਂਦਾ।
ਹਾਂ, ਉਹ ਤਾਂ ਪਹਿਲਾਂ ਤੋਂ ਸ਼ੁਰੂ ਕਰ, ਅੱਜ ਦੂਜਾ ਪੜਾਅ ਸ਼ੁਰੂ ਹੋ ਗਿਆ ਉਹਦਾ।
ਉਹਦੇ 'ਚੋਂ ਆਪਣੇ ਕਿਸੇ ਇੱਕ ਕੈਂਡੀਡੇਟ ਦੀ ਕਰ ਰਹੇ ਸੀ ਲੁਧਿਆਣੇ ਵਾਲੇ ਦੀ ਥੋੜੀ ਜਿਸ ਤਰ੍ਹਾਂ ਮਨਾਦੀ ਕਰਨੀ ਆ, ਉਤਸ਼ਾਹ ਕਰਨਾ, ਉਹਦੇ ਹੱਕ 'ਚ ਪ੍ਰਚਾਰ ਕਰਨਾ, ਤੇ ਲੁਧਿਆਣਾ ਅੱਜ ਗੜ੍ਹ ਬਣਿਆ ਹੋਇਆ ਸੀਗਾ। ਇੱਥੇ ਹੀ ਜਿਵੇਂ ਤੁਸੀਂ ਦੱਸਿਆ ਬਿਲਕੁਲ ਰਾਜਾ ਵੜਿੰਗ ਲੱਗੇ ਹੋਏ ਸੀ, ਉਹਨਾਂ ਦੇ ਪਹਿਲੇ ਦਿਨ ਮੇਰਾ ਖਿਆਲ ਟੇਕ ਆਫ ਕੀਤਾ ਤੇ ਬੜਾ ਗੜਗੱਜ ਕੇ ਬੋਲ ਰਹੇ ਸੀ ਧੜੱਲੇ ਨਾਲ। ਮੈਨੂੰ ਲੱਗਦਾ ਹੈ ਕਿ ਦਮ ਖਮ ਤੇ ਹੈ ਜਿਸ ਤਰੀਕੇ ਨਾਲ।
ਅੱਜ ਤਾਂ ਮੈਨੂੰ ਐ ਲੱਗਦਾ ਕਿ ਰਵਨੀਤ ਬਿੱਟੂ ਹੋਰਾਂ ਦਾ ਪੂਰਾ ਧਿਆਨ ਤੇ ਪੂਰਾ ਉਧਰ ਉਹਦੇ ਤੇ ਹੋਊ ਕਿ ਅੱਜ ਕਿਹੜਾ ਬੰਦਾ ਕਿੱਧਰ ਨੂੰ ਤੇ ਕਿਵੇਂ ਅਸੈਸਮੈਂਟਸ।
ਇੱਕ ਦੇਖੋ ਕਈ ਗੱਲਾਂ ਆ ਨਾ, ਇੱਕ ਤੇ ਜਿਸ ਤਰ੍ਹਾਂ ਜ਼ਖਮੀ ਬੰਦਾ ਤੇ ਹੁੰਦਾ ਹੀ ਆ ਵੀ ਮੈਂ ਪ੍ਰਧਾਨ ਸੀ, ਤੂੰ ਆ ਕੀ ਕੀਤਾ ਰਵਨੀਤ ਬਿੱਟੂ, ਮੇਰੀ ਪ੍ਰਧਾਨੀ 'ਚ ਆਹ ਕੰਮ ਕਰਨਾ ਸੀ। ਦੂਸਰਾ ਹੁਣ ਉਹ ਬਿੱਟੂ ਨੂੰ ਚਿੱਤ ਵੀ ਇੱਕ ਸਾਹਮਣੇ ਹੈਗਾ ਵੀ ਹੈਗਾ, ਤੇ ਘਰ ਦਾ ਜਿਹੜਾ ਬੰਦਾ ਉਹ ਜ਼ਿਆਦਾ ਦੁਸ਼ਮਣ ਲੱਗਦਾ, ਇਸ ਲਈ ਇਹ ਵੀ ਹੈ। ਹੁਣ ਬਾਕੀ ਦੇ ਕਿਹੜੇ ਕਿਹੜੇ ਕਿੱਦਾਂ ਆ ਉਹ ਹੁਣ ਦੇਖਣ ਵਾਲੀ ਗੱਲ ਹੋਊਗੀ ਕਿ ਕਿਹੜੇ ਜਿਹੜੇ ਨਿੱਤਰ ਕੇ ਆਉਂਦੇ ਆ। ਅਕਾਲੀ ਦਲ ਦਾ ਹੈਗਾ ਉਹਦੀ ਪ੍ਰਚਾਰ ਚੱਲ ਹੀ ਰਿਹਾ ਸੀ ਬਿਲਕੁਲ।
ਬਿਲਕੁਲ, ਘੰਟਿਆਂ ਬਾਅਦ ਹੀ ਹਾਲਾਤ ਬਦਲਦੇ ਨੇ, ਉਹਦਾ ਵੀ ਪਤਾ।
ਤੇ ਇਹਦੇ ਚ ਖਾਸ ਲੁਧਿਆਣੇ ਦੇ ਵਿੱਚ ਮੈਂ ਇਹ ਪੜ੍ਹ ਰਿਹਾ ਸੀਗਾ ਕਿ ਤਿੰਨ ਕੈਂਡੀਡੇਟ ਇਹੋ ਜਿਹੇ ਆ ਵਿੱਚ ਆਪ ਦਾ ਵੀ ਜਿਹੜਾ ਕਿ ਉਹ ਮੇਰਾ ਖਿਆਲ ਹੈ ਕਿ ਐਮ ਐਲ ਏ ਹੈਗਾ ਆ, ਕੀ ਨਾ ਪੱਪੂ ਕੋਈ ਪੱਪੀ ਪ੍ਰਾਸ਼ਰ ਕੋਈ ਇਹੋ ਜਿਹਾ ਨਾਂ ਆ, ਉਹ ਜਿਹੜੇ ਹੈ ਉਹ ਵੀ ਉਹਨਾਂ ਦੀ, ਹਾਂ ਉਹਨਾਂ ਦੀ, ਹਾਂ ਅਸ਼ੋਕ ਪ੍ਰਾਸ਼ਰ ਪੱਪੀ ਕੋਈ ਜਾਂ ਇਸ ਤਰ੍ਹਾਂ ਦਾ ਹੈ ਨਾ ਜੀ, ਉਹਨਾਂ ਦੇ ਉਹ ਐਮ ਐਲ ਏ ਜਿਹੜੇ ਉਹਨਾਂ ਦੀ ਵੀ ਬੈਕਗ੍ਰਾਉਂਡ ਕਾਂਗਰਸੀ ਆ।
ਹਾਂ, ਪੱਪੀ ਪ੍ਰਾਸ਼ਰ, ਅਸ਼ੋਕ ਪੱਪੀ ਪ੍ਰਾਸ਼ਰ, ਹਾਂ ਕੁਛ ਇਸ ਤਰ੍ਹਾਂ ਨਾਲ।
ਹੁਣ ਤਿੰਨ ਤੇ ਕਾਂਗਰਸ ਤਸੀਰ ਵਾਲੇ ਬੰਦੇ ਆ ਤੇ ਇੱਕ ਜਿਹੜਾ ਆ ਦੂਸਰਾ ਨਾਨ ਕਾਂਗਰਸੀ ਹੈਗਾ, ਤੇ ਉਹਨਾਂ ਨੇ ਆਪਸ ਵਿੱਚ ਕਿਵੇਂ ਦੰਗਲਬਾਜ਼ੀ ਚੱਲਦੀ ਆ ਉਹ ਅੱਜ ਵਾਹਵਾ ਗਹਿਮਾ ਗਹਿਮੀ ਸੀਗੀ।
ਹੂੰ,
ਸਾਹਨੇਵਾਲ ਆਪ ਆਦਮੀ ਦੀ, ਆਮ ਆਦਮੀ ਪਾਰਟੀ ਦੀ ਸੀ, ਉਹਨਾਂ ਨੇ ਕੁਝ ਇੱਧਰ ਉੱਧਰੋਂ ਬੰਦੇ, ਉਹ ਪੰਜ ਸੱਤ ਬੰਦੇ ਰੋਜ਼ ਹੀ ਇਕੱਠੇ ਕਰ ਲੈਂਦੇ ਆ, ਭਾਵੇਂ ਬਹੁਤ ਹੀ ਥੱਲੇ ਦੇ ਆਮ ਕਾਡਰ ਹੀ ਹੋਵੇ, ਪਰ ਲੱਗਦਾ ਤੇ ਮੀਡੀਆ 'ਚ ਤੇ ਇੰਝ ਲੱਗਦਾ ਨਾ ਵੀ ਆਹ ਵੀ ਟੁੱਟ ਕੇ ਆ ਗਿਆ, ਆਹ ਵੀ ਟੁੱਟ ਕੇ ਆ ਗਿਆ, ਅਕਾਲੀ ਦਲ ਵੱਲੋਂ ਆ ਗਿਆ, ਕਾਂਗਰਸ ਵੱਲੋਂ ਆ ਗਿਆ। ਉਹਨਾਂ ਨੇ ਹਾਂ ਬਿਲਕੁਲ ਇਹ ਖਾਸੇ ਉਹ ਉਹਨਾਂ ਨੇ ਝਾੜੂ ਵਾਲੇ ਪੱਲੇ ਜੇ ਰੱਖੇ ਆ, ਉਹ ਗਲ 'ਚ ਪੰਜਾਂ ਸੱਤਾਂ ਬੰਦਿਆਂ ਦੇ ਪਾ ਕੇ ਤੇ ਇੱਕ ਉਸ ਕਿਸਮ ਦਾ ਉਹ ਜੋਸ਼ ਖਰੋਸ਼ ਭਰਨ ਦੀ ਕੋਸ਼ਿਸ਼ ਕਰ ਰਹੇ ਸੀਗੇ।
ਇਹ ਸਟ੍ਰੈਟਜੀ ਵੀ ਹੁੰਦੀ ਹੈ ਨਾ। ਚਲੋ ਆਪਾਂ ਹੁਣ ਮੋਦੀ ਸਾਹਿਬ ਵਾਲੇ ਪਾਸੇ ਨੂੰ ਚੱਲੀਏ। ਬਿਆਨ ਬਹੁਤ ਖਤਰਨਾਕ ਕਹਿ ਲਓ, ਵੱਡਾ ਕਹਿ ਲਓ, ਔਰ ਇਸ ਬਿਆਨ ਦੀ ਗਹਿਮਾ ਗਹਿਮੀ ਖਾਸੀ ਹੈ ਖਾਸ ਤੌਰ ਤੇ ਸਿਆਸੀ ਫਜ਼ਾਵਾਂ ਦੇ ਅੰਦਰ। ਤੁਸੀਂ ਪ੍ਰੋਫੈਸਰ ਸਾਹਿਬ ਕਿਵੇਂ ਦੇਖਦੇ ਹੋ? ਮੋਦੀ ਸਾਹਿਬ ਕਹਿੰਦੇ ਨੇ ਕਿ ਪਾਕਿਸਤਾਨ ਉਡੀਕ ਕਰ ਰਿਹਾ ਹੈ ਕਿ ਭਾਰਤ ਦੇ ਵਿੱਚ ਕਾਂਗਰਸ ਦੀ ਸਰਕਾਰ ਬਣੇ। ਕੀ ਉਹ ਕਹਿਣਾ ਚਾਹੁੰਦੇ ਆ ਕਿ ਕਾਂਗਰਸ ਦਾ ਸੌਫਟ ਕਾਰਨਰ ਹੈ ਫਿਰ ਪਾਕ ਪਾਕਿਸਤਾਨ ਦੇ ਉਹਦੇ ਵਿੱਚ?
ਨਹੀਂ, ਰਵੀ, ਮੈਨੂੰ ਇੰਝ ਲੱਗਦਾ ਮੋਦੀ ਜੀ ਬਹੁਤ ਘਬਰਾ ਗਏ ਆ ਔਰ ਉਸ ਘਬਰਾਹਟ ਦੇ ਵਿੱਚੋਂ ਜਿਹੜੀ ਉਹਨਾਂ ਦੀ ਭਾਸ਼ਾ ਹੈ, ਉਹ ਇੱਕਦਮ ਉਹ ਤਿੱਖੀ, ਪਹਿਲਾਂ ਨਾਲੋਂ ਕਈ ਗੁਣਾ ਜ਼ਿਆਦਾ ਜ਼ਹਿਰੀਲੀ, ਕਈ ਗੁਣਾ ਜ਼ਿਆਦਾ ਵੰਡ ਪਾਊ, ਫਿਰਕਾ ਪ੍ਰਸਤੀ ਵਾਲੀ ਭਾਸ਼ਾ ਬਣ ਗਈ ਹੈ। ਅਸੀਂ ਰੋਜ਼ ਹੀ ਤਕਰੀਬਨ ਚਾਰ ਪੰਜ ਦਿਨ ਤੋਂ, ਜਿੱਦਣ ਤੋਂ ਇਹਨਾਂ ਨੇ ਸ਼ੁਰੂ ਕੀਤਾ ਕਿ ਦੇਖੋ ਜੀ ਉਹ ਮੰਗਲ ਸੂਤਰ ਵੇਚੇ ਜਾਣਗੇ ਤੇ ਉਹਨਾਂ ਦਾ ਪੈਸਾ ਜਿਹੜਾ ਆ ਉਹ ਮੁਸਲਮਾਨਾਂ ਨੂੰ ਦੇ ਦਿੱਤਾ ਜਾਊ, ਜਾਂ ਜਿਹੜੇ ਘੁਸਪੈਠੀਏ ਆ ਜਾਂ ਜਿਨ੍ਹਾਂ ਦੇ ਬੱਚੇ ਜ਼ਿਆਦਾ ਹੁੰਦੇ, ਫਿਰ ਲੋਕਾਂ ਨੇ ਆਪਣੇ ਦੱਸਣੇ ਸ਼ੁਰੂ ਕਰਤੇ ਤੇ ਉਹ ਆਪਣੇ ਮੱਲਿਕਾਰਜੁਨ ਖੜਗੇ ਉਹਨਾਂ ਨੇ ਵੀ ਦੱਸੇ, ਸ਼ਾਇਦ ਉਹ ਵੀ ਛੇ ਭੈਣ ਛੇ ਕੇ ਸੱਤ ਆ ਭੈਣ ਭਰਾ ਆ, ਹੋਰ ਨਾ ਕਈਆਂ ਦੀਆਂ ਆਏ, ਫਿਰ ਲੋਕਾਂ ਨੇ ਚਰਚਾ ਕਰਤੀ ਵੀ ਹਿੰਦੂ
ਦਾ ਬਕਾਇਦਾ ਇੱਕ ਰਿਪੋਰਟ ਲੱਗੀ ਹੈ ਇੱਕ ਮੀਡੀਆ ਦੇ ਅੰਦਰ ਵੀ ਕਿਹਦੇ ਕਿੰਨੇ ਬੱਚੇ ਨੇ।
ਬਿਲਕੁਲ ਲੱਗੀ ਹੈ, ਮੈਂ ਦੇਖਿਆ। ਤੇ ਇਸ ਕਰਕੇ ਇਹ ਗੱਲਾਂ ਕੀ ਇੱਕ ਪ੍ਰਧਾਨ ਮੰਤਰੀ ਨੂੰ ਇਹ ਸੋਭਦਾ ਭਾਈ, ਇਹ ਦੁਨੀਆ ਦਾ ਫਾਰਮੂਲਾ ਹੈਗਾ, ਦੁਨੀਆ ਦਾ ਪ੍ਰੂਵਨ, ਔਰ ਉਹ ਇੰਡੀਆ 'ਚ ਵੀ ਹੈਗਾ। ਇਹ ਡੈਮੋਗ੍ਰਾਫਰ ਜਿਹੜੇ ਹੁੰਦੇ, ਜਿਹੜੇ ਪਾਪੂਲੇਸ਼ਨ ਕਿਵੇਂ ਰੈਗੂਲੇਟ ਕਰਨੀ ਆ ਜਾਂ ਕਿਉਂ ਵੱਧਦੀ ਆ, ਉਹਦੇ ਤੇ ਪੂਰੀ ਖੋਜਬੀਨ ਹੁੰਦੀ ਆ, ਪੂਰੀ ਰਿਸਰਚ ਹੈਗੀ। ਤੇ ਉਹਨਾਂ ਦਾ ਕਹਿਣਾ ਕਿ ਜਿੱਥੇ ਜਿੱਥੇ ਗਰੀਬੀ ਜ਼ਿਆਦਾ, ਉੱਥੇ ਬੱਚੇ ਜ਼ਿਆਦਾ ਪੈਦਾ ਹੁੰਦੇ ਆ। ਔਰ ਜਦੋਂ ਤੁਸੀਂ ਜਿਉਂ-ਜਿਉਂ ਗਰੀਬੀ ਹਟਾ ਕੇ ਮਿਡਲ ਕਲਾਸ ਜਿਵੇਂ ਜਿਵੇਂ ਪੈਦਾ ਹੁੰਦੀ ਆ, ਪਹਿਲਾਂ ਬੱਚੇ ਘਟਦੇ ਆ, ਘੱਟ ਪੈਦਾ ਹੋਣੇ ਆ, ਕਿਉਂਕਿ ਉਹਨਾਂ ਨੇ ਥੋੜ੍ਹੇ ਪੈਦਾ ਕਰਨੇ ਆ ਤੇ ਕੁਆਲਿਟੀ, ਕੁਆਂਟੀਟੀ ਨਹੀਂ ਕੁਆਲਿਟੀ, ਵੀ ਆਈ ਏ ਐਸ ਬਣਾਉਣਾ, ਇੰਜੀਨੀਅਰ ਬਣਾਉਣਾ, ਡਾਕਟਰ ਬਣਾਉਣਾ, ਅਫਸਰ ਬਣਾਉਣਾ, ਜਾਂ ਬਿਜ਼ਨਸ ਵਿੱਚ ਲਾਉਣਾ, ਜਾਂ ਕੋਈ ਵਕੀਲ ਬਣਾਉਣਾ, ਇਸ ਕਿਸਮ ਦਾ ਉਹਨਾਂ ਦੇ ਵਿੱਚ ਹੁੰਦਾ ਵੀ ਭਾਵੇਂ ਇੱਕ ਪੈਦਾ ਹੋਏ, ਦੋ ਹੋਏ, ਆਪਣੇ ਉਹਨੇ ਕੁ ਨਾਲ ਹੀ ਸੀਮਿਤ ਹੋਣਾ।
ਫੋਕਸ ਉਹਨੇ ਤੇ ਰਹਿਣਾ।
ਫਿਰ ਜਦੋਂ ਇੱਕ ਹੋਰ ਅੱਗੇ ਝਟਕਾ ਲੱਗਦਾ, ਉਹ ਕਹਿੰਦਾ ਛੱਡੋ ਯਾਰ ਵਿਆਹ ਤੇ ਚੱਕਵਾਂ ਚੁੱਲ੍ਹਾ ਹੀ ਰੱਖੋ, ਮਤਲਬ ਕਰੋ ਹੀ ਨਾ, ਹੋ ਗਿਆ ਹੋ ਗਿਆ, ਉਹਦੇ 'ਚ ਲਿਵਿੰਗ ਲਿਵ ਇਨ ਰਿਲੇਸ਼ਨ ਆ ਹੁਣ ਹੋ ਗਿਆ ਨਾ ਸਾਰਾ, ਇਹ ਉਸ ਕਿਸਮ ਦਾ।
ਬਹੁਤ ਚੱਲ ਰਿਹਾ।
ਇਹ ਜਿਵੇਂ ਜਿਵੇਂ ਸੋ ਕਾਲਡ ਪ੍ਰੋਸਪੈਰਿਟੀ ਆਉਂਦੀ ਹੈ, ਖੁਸ਼ਹਾਲੀ ਆਉਂਦੀ ਹੈ ਘਰਾਂ 'ਚ, ਤਿਵੇਂ ਤਿਵੇਂ ਪਾਪੂਲੇਸ਼ਨ ਘਟਣੀ ਸ਼ੁਰੂ ਹੋ ਜਾਂਦੀ ਹੈ। ਤੇ ਕਈ ਵਾਰੀ ਤਾਂ ਤੁਹਾਨੂੰ ਬਾਹਰ ਨੋਟਿਸ ਲਾਉਣਾ ਪੈਂਦਾ, ਭਾਈ ਕੰਮ ਖਤਰੇ ਦੀ ਘੰਟੀ ਵੱਜ ਗਈ ਜੇ, ਇੱਥੇ ਤੇ ਬੁੱਢੇ ਹੀ ਬੁੱਢੇ ਇਕੱਠੇ ਹੋ ਜਾਣੇ, ਗਾਂਹ ਨਿਆਣੇ ਨਹੀਂ ਜੰਮ ਰਹੇ, ਜਿਵੇਂ ਚੀਨ 'ਚ ਹੋਇਆ, ਉਹਨਾਂ ਨੇ ਵਨ ਪਰਸੈਂਟ ਕਰਤਾ ਸੀਗਾ ਤੇ ਉਹਦੇ ਚੋਂ ਬਾਅਦ ਫਿਰ ਉਹ ਹੋਇਆ। ਮੈਂ ਤੁਹਾਨੂੰ ਕਿਉਂ ਇਹ ਡਿਟੇਲ 'ਚ ਗੱਲ ਕਹਿ ਰਿਹਾ ਕਿ ਪ੍ਰਧਾਨ ਮੰਤਰੀ ਬਿਨਾਂ ਸੋਚੇ, ਬਿਨਾਂ ਸਾਇੰਟੀਫਿਕ ਫੈਕਟ ਦੇ ਇੱਕ ਲੋਕਾਂ ਦਾ ਬੇਵਕੂਫ ਬਣਾਉਣ ਲਈ ਜਦੋਂ ਇਹੋ ਜਿਹੇ ਭਾਸ਼ਣ ਦੇ ਰਹੇ ਹੁੰਦੇ ਆ, ਤੇ ਸਾਡਾ ਇਲੈਕਸ਼ਨ ਕਮਿਸ਼ਨ ਵੀ ਨਾਲ ਹੀ ਐਡਾ ਬੇਵਕੂਫ ਆ ਕਿ ਉਹਨਾਂ ਨੂੰ ਰੋਕਦਾ ਨਹੀਂ ਜਾਂ ਡਰਦਾ ਆ, ਜਾਂ ਉਹਨਾਂ ਨੂੰ ਕਿਸੇ ਕਿਸਮ ਦਾ ਕੋਈ ਲੋਭ ਲਾਲਚ ਕੀ ਚੀਜ਼ ਹੈਗੀ, ਕਿਉਂ ਨਹੀਂ ਉਹ ਆਪਣਾ ਕੰਮ ਕਰ ਰਹੇ? ਸਾਨੂੰ ਪ੍ਰਧਾਨ ਮੰਤਰੀ ਦੇ ਉਹਨਾਂ ਖੇਦ ਨਹੀਂ, ਪ੍ਰਧਾਨ
ਇਹਨਾਂ ਬਿਆਨਾਂ ਨੂੰ ਫਿਰਕਾ ਪ੍ਰਸਤੀ ਦੇ ਵਿੱਚ ਲੈਣਾ ਚਾਹੀਦਾ।
ਬਿਲਕੁਲ ਕਿਉਂ ਨਹੀਂ ਹੈਗਾ? ਸਾਫ ਸਾਫ ਸਮਾਜ ਦੇ ਵਿੱਚ ਵੰਡੀਆਂ ਪਾਉਣੀਆਂ, ਸਮਾਜ ਦੇ ਵਿੱਚ ਇੱਕ ਨਫ਼ਰਤ ਕਰਨੀ ਔਰ ਧਰੁਵੀਕਰਨ ਜਿਹਨੂੰ ਕਹਿੰਦੇ ਵੋਟਾਂ ਦਾ, ਹਿੰਦੂ ਮੈਜੋਰਿਟੀ ਨੂੰ ਖੁਸ਼ ਕਰਕੇ, ਡਰਾ ਕੇ ਜਾਂ ਪਤਿਆ ਕੇ, ਜਾਂ ਇਸ ਕਿਸਮ ਦੀ ਉਹਨਾਂ ਦੇ ਵਿੱਚ ਨਫ਼ਰਤ ਦੀ ਭਾਵਨਾ ਨੂੰ ਉਜਾਗਰ ਕਰਕੇ, ਭਾਵੁਕ ਕਰਕੇ ਕਿ ਇਹ ਦੇਖੋ ਇੰਜ ਪਾਕਿਸਤਾਨ ਸਾਡਾ ਜਾਨੀ ਦੁਸ਼ਮਣ। ਕੋਈ ਵੀ ਬੀਜੇਪੀ ਨੂੰ ਪੁੱਛੋ ਭਈ ਇਹ ਗੱਲ ਕੀ ਹੈ, ਤੇ ਉਹ ਕਹਿਣਗੇ ਇਹਨੂੰ ਭੇਜ ਦਿਓ ਪਾਕਿਸਤਾਨ, ਕਿਉਂਕਿ ਉਹ ਇਸਲਾਮਿਕ ਸਟੇਟ ਹੈ, ਇਹ ਇੱਥੇ ਹਿੰਦੂ ਰਾਸ਼ਟਰ ਚਾਹੁੰਦੇ ਆ।
ਹੂੰ
ਕੌਣ? ਆਰਐਸਐਸ ਦਾ ਉਹਨਾਂ ਦਾ ਓਪਨ ਏਜੰਡਾ, ਕੋਈ ਉਹ ਲੁਕ ਛਿਪ ਕੇ ਥੋੜੀ ਕਹਿੰਦੇ। ਇਸੇ ਕਰਕੇ ਇਹ ਆ ਕਿ ਕਨਸਟੀਟਿਊਸ਼ਨ ਨੂੰ ਖਤਰਾ, ਇਸੇ ਕਰਕੇ ਕਹਿੰਦੇ ਆ ਕਿ ਡੈਮੋਕ੍ਰੇਸੀ ਨੂੰ ਖਤਰਾ, ਕਿਉਂਕਿ ਜਦੋਂ ਪਾਕਿਸਤਾਨ 'ਚ ਕਿਹੜੀ ਡੈਮੋਕ੍ਰੇਸੀ? ਲੰਗੜੀ ਜਿਹੀ ਡੈਮੋਕ੍ਰੇਸੀ, ਵੋਟਾਂ ਪੈਂਦੀਆਂ, ਜਿਹਨੂੰ ਮਰਜ਼ੀ ਢਾਹ ਲੈਣ, ਜਿਹਨੂੰ ਮਰਜ਼ੀ। ਉਹ ਫੜ ਕੇ ਇਮਰਾਨ ਖਾਨ ਨੂੰ ਅੰਦਰ ਦੇ ਦਿੱਤਾ, ਪਿੱਛੋਂ ਵੋਟਾਂ ਪਵਾ ਲਈਆਂ, ਵੋਟਾਂ ਬੰਦੇ ਫੇਰ ਬਥੇਰੇ ਜਿਤਾ ਗਿਆ। ਇਹ ਹਾਲਤ ਸਾਡੇ ਵੀ ਇੱਥੇ ਆਉਣ ਵਾਲੇ ਸਮੇਂ 'ਚ ਹੋ ਸਕਦੀ। ਉਧਰ ਨੂੰ ਦੇਸ਼ ਨੂੰ ਬੜੀ ਮਿਹਨਤ ਕਰਕੇ ਜਿਹੜੀਆਂ ਹੋਣ ਵਾਲੀਆਂ ਰਾਜਨੀਤਿਕ ਰੂਲਿੰਗ ਸ਼ਕਤੀਆਂ ਉਹ ਲਿਜਾ ਰਹੀਆਂ। ਅਫਸੋਸ ਵਾਲੀ ਗੱਲ ਇਹ ਹੈ ਕਿ ਜਦੋਂ ਇਹ ਸਾਰਾ ਕੁਝ ਹੋ ਰਿਹਾ ਤੇ ਜਿਨ ਜਿਹੜੇ ਕਾਰਨਰਸ ਤੋਂ, ਜਿਨ੍ਹਾਂ ਅਦਾਰਿਆਂ ਤੋਂ ਇਸ ਨੂੰ ਚੈੱਕ ਕਰਨਾ, ਇਹਨੂੰ ਰੋਕਣਾ, ਇਹਨਾਂ ਨੂੰ ਕੋਸਣਾ, ਇਹਨਾਂ ਨੂੰ ਦੰਡਿਤ ਕਰਨਾ, ਭਾਵੇਂ ਉਹ ਅਠਤਾਲੀ ਘੰਟੇ, ਚਾਲੀ ਘੰਟੇ, ਵੀਹ ਚੌਵੀ ਘੰਟੇ ਕਰਨਾ ਚਾਹੀਦਾ। ਉਨੱਤੀ ਤਰੀਕ ਨੂੰ ਰਿਪੋਰਟਾਂ ਆਉਣੀਆਂ ਸੀ ਤੇ ਪਬਲਿਕ ਡੋਮੇਨ ਚ ਆਇਆ ਮੁੜ ਕੇ ਕਿ ਉਹਦਾ ਕੀ ਬਣਿਆ? ਜਵਾਬ ਦੇਣਾ ਸੀਗਾ ਕਾਂਗਰਸ ਤੇ ਬੀਜੇਪੀ ਦੋਵਾਂ ਨੇ। ਇਹ ਪ੍ਰਧਾਨ ਮੰਤਰੀ ਤੇ ਰਾਹੁਲ ਗਾਂਧੀ ਦੇ ਬਿਆਨਾਂ ਤੇ ਕਾਊਂਟਰ ਫਾਈਲ ਵੀ ਕੀਤੀ ਸੀ ਨਾ ਉੱਤੇ ਅਭਿਸ਼ੇਕ ਮਨੂ ਸਿੰਘਵੀ ਨੇ ਜਾ ਕੇ ਮਿਲੇ ਸੀਗੇ ਸਾਰੇ ਇਲੈਕਸ਼ਨ ਕਮਿਸ਼ਨ ਨੂੰ।
ਜੀ।
ਕੋਈ ਪਤਾ ਨਹੀਂ ਕਿ ਕਿਹਦੇ ਤੇ ਕੀ ਐਕਸ਼ਨ ਲਿਆ ਬਾਅਦ ਵਿੱਚ। ਬਸ ਗੱਲ ਗਈ ਆਈ ਗਈ, ਇੰਜ ਹੀ ਇਲੈਕਸ਼ਨ ਨਿਕਲ ਜੂਗੀ ਬਸ, ਹੋਰ ਕੀ ਆ। ਤੁਸੀਂ ਦਈ ਚਲੋ ਗਾਂਹ, ਉੱਥੇ ਨਿਕਲਣਾ ਹੀ ਕੋਈ ਨਹੀਂ। ਬਲੈਕ ਹੋਲ 'ਚ ਐਪਲੀਕੇਸ਼ਨਾਂ, ਤੁਹਾਡੀਆਂ ਸ਼ਿਕਾਇਤਾਂ ਤੁਰੀ ਜਾਣਗੀਆਂ। ਇਹ ਖਤਰੇ, ਇਹ ਇਹ ਚੰਗੀਆਂ ਗੱਲਾਂ ਨਹੀਂ ਆ। ਲੇਟੈਸਟ ਸੁਣ ਕੇ ਸਾਨੂੰ ਨਿਰਾਸ਼ਾ ਹੁੰਦੀ ਹੈ, ਅਸੀਂ ਦੁਖੀ ਵੀ ਹੁੰਦੇ ਹਾਂ। ਜੇ ਅਸੀਂ ਤੇ ਪ੍ਰਧਾਨ ਮੰਤਰੀ ਨੂੰ ਓਪਨਲੀ ਦੇਖੋ ਕੈਮਰੇ ਦੇ ਸਾਹਮਣੇ ਬਹਿ ਕੇ ਅਪੀਲ ਕਰਦੇ ਕਿ ਇਹ ਬੰਦ ਕਰ ਦਿਓ, ਇਹਦੇ ਨਾਲ ਦੇਸ਼ ਨੂੰ ਇਕੱਠਾ ਰੱਖਣਾ ਬਹੁਤ ਔਖਾ ਹੋਊਗਾ। ਇਹ ਲਾਂਬੂ ਲੱਗ ਸਕਦੇ ਆ। ਲਾਂਬੂ ਕਿਵੇਂ ਲੱਗਣਗੇ? ਇਹ ਜਿਹੜੇ ਜਿਹਨੂੰ ਕਹਿੰਦੇ ਹੁੰਦੇ ਆ ਰੌਂਡੀ ਪਾ ਲੈਣੀ ਜਾਂ ਘਚੋਲਾ ਪਾ ਦੇਣਾ।
ਹੂੰ
ਜਦੋਂ ਅਸੀਂ ਨਹੀਂ ਸੀ ਨਾ ਮਤਲਬ ਹੁੰਦਾ ਕਈ ਵਾਰੀ ਤੇ ਹੁੰਦਾ, ਜਿਸ ਤਰ੍ਹਾਂ ਤੁਸੀਂ ਖੇਡਦੇ, ਚੈਸ ਖੇਡਦੇ ਆ, ਇੱਕ ਬੰਦਾ ਹਾਰ ਗਿਆ, ਉਹਨੇ ਐਉਂ ਗੀਟੀਆਂ ਸਾਰੀਆਂ ਕੱਟ ਦੇਣੀਆਂ, ਉਹਨੂੰ ਪਤਾ ਲੱਗ ਜਾਂਦਾ ਸੀ ਵੀ ਮੈਂ ਫਸ ਰਿਹਾ, ਗੇ ਬਿਨਾਂ ਹਾਰੇ ਜਿੱਤੇ ਤੇ ਖੜੀ ਖਤਮ ਹੋ ਗਈ। ਜਾਂ ਗੁੱਲੀ ਡੰਡਾ, ਜਦੋਂ ਉਹ ਦੇਖਿਆ ਕਿ ਇਹ ਮੈਨੂੰ ਹਰਾਉਣ ਲੱਗਾ ਆ, ਗੁੱਲੀ ਡੰਡਾ ਖੇਡਦਾ, ਇੱਕ ਡੰਡਾ ਚੱਕ ਕੇ ਲੈ ਗਿਆ, ਦੂਜਾ ਗੁੱਲੀ ਲੈ ਗਿਆ, ਤੀਜੇ ਨੇ ਖੁੱਤੀ ਤੋੜਤੀ। ਇਹ ਕੰਮ ਆਪ ਪਿੰਡਾਂ ਚੋਂ ਆਏ ਆ, ਇਹ ਕੰਮ ਪ੍ਰਧਾਨ ਮੰਤਰੀ, ਅਸੀਂ ਤੇ ਨਿਆਣੇ ਸੀ ਇਹ ਕੰਮ ਕਰਦੇ ਸੀ। ਘੱਟੋ ਘੱਟ ਪ੍ਰਧਾਨ ਮੰਤਰੀ ਨੂੰ ਖੇਲ ਇੱਥੇ ਤੱਕ ਤੇ ਨਹੀਂ ਖਰਾਬ ਕਰਨੀ ਚਾਹੀਦੀ ਕਿ ਦੇਸ਼ ਹੀ ਇੱਕ ਖਤਰੇ ਦੀ ਭੱਠੀ ਦੇ ਵਿੱਚ ਜਾਂ ਇਹੋ ਜਿਹੇ ਲਾਂਬੂ ਲੱਗਣ ਵਾਲੇ ਮਾਹੌਲ ਦੇ ਵਿੱਚ ਚਲੇ ਜਾਏ। ਦੇਖੋ, ਇਹ ਲਗਾਤਾਰ ਨੌ ਦਸ ਸਾਲ ਦਸ ਸਾਲ ਪ੍ਰਚਾਰ ਕਰਕੇ ਇੱਥੇ ਮੁਸਲਮਾਨ ਇੰਝ ਆ, ਇੱਥੇ ਘੱਟ ਗਿਣਤੀਆਂ ਇੰਝ ਆ, ਇੱਥੇ ਘੁਸਪੈਠੀਏ ਆ, ਇੱਥੇ ਬੰਗਲਾਦੇਸ਼ੀ ਆ ਗਏ ਆ, ਇੱਥੇ ਰੋਹਿੰਗੀਆ ਆ ਗਏ ਆ, ਉਹ ਉਹਨਾਂ ਨੂੰ ਕਾਂਗਰਸ ਨੇ ਖਾਸ ਸਹੂਲਤਾਂ ਦਿੱਤੀਆਂ, ਉਹਨਾਂ ਨੂੰ ਰਿਜ਼ਰਵੇਸ਼ਨ ਦਿੱਤੀ ਜਾ ਰਹੀ ਆ, O B C S C S T ਨੂੰ ਰਿਜ਼ਰਵੇਸ਼ਨ ਬੰਦ ਕੀਤੀ ਜਾ ਰਹੀ ਆ, ਮੁਸਲਮਾਨਾਂ ਨੂੰ ਰਿਜ਼ਰਵੇਸ਼ਨ। ਇਹ ਰੋਜ਼ ਗੱਲਾਂ ਅੱਜ ਵੀ ਹੋ ਰਹੀਆਂ। ਇਹ ਪ੍ਰਚਾਰ ਗਾਹੇ ਬਗਾਹੇ ਕਦੀ ਬਜਰੰਗ ਦਲ ਤੇ ਕਦੀ ਗਊ ਰਕਸ਼ਕ ਤੇ ਹੁੰਦਾ ਰਿਹਾ ਨਾ, ਤੁਹਾਡੇ ਸਾਹਮਣੇ ਹੀ ਆ। ਮੌਬ ਲਿੰਚਿੰਗ ਹੁੰਦੀ ਰਹੀ, ਕਿੰਨਿਆਂ ਕੁ ਨੂੰ ਦੰਡਿਤ ਕੀਤਾ। ਗਾਂਧੀ ਨੂੰ ਉਹਦੇ ਬੁੱਤ ਉਹ ਬਣਾ ਕੇ ਬਣਾ ਕੇ ਪੁਤਲਾ ਬਣਾ ਕੇ ਕਿਵੇਂ ਗੋਲੀ ਗੋਲੀ ਮਾਰੀ ਸੀਗੀ। ਓਕੇ, ਕਿੱਥੇ ਗਏ ਉਹ? ਜੇਲ੍ਹਾਂ 'ਚ ਗਏ ਲੋਕ।
ਇਹ ਇੱਕ ਮਾਹੌਲ ਜਿਹੜਾ ਪਹਿਲਾਂ ਹੀ ਪੈਦਾ ਹੋਇਆ, ਉਹਦੇ 'ਚ ਇੱਕ ਕੈਟੇਗਰੀ ਜਾਂ ਕੁਝ ਲੋਕ ਪੈਦਾ ਹੋ ਚੁੱਕੇ ਆਲਰੇਡੀ, ਜਿਹੜੇ ਆਰਡਰ ਦੀ ਇੰਤਜ਼ਾਰ ਕਰ ਰਹੇ ਆ। ਜਿਸ ਦਿਨ ਇਹ ਲੱਗਾ ਕਿ ਇਲੈਕਸ਼ਨ ਬੀਜੇਪੀ ਮੰਨ ਲਓ ਖੁਦਾ ਨਾ ਖਾਸਤਾ, ਵੈਸੇ ਉਹ ਟਾਈਟ ਹੈ, ਟਾਈਟ ਕਾਰਨਰ ਹੈ, ਐਸੇ ਨਹੀਂ ਹੈ ਕਿ ਉਹ ਜਿੱਤੇ ਪਏ ਆ। ਜੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਅਸੀਂ ਹਾਰ ਰਹੇ ਹਾਂ ਤਾਂ ਉਹ ਕੁਛ ਨਾ ਕੁਛ ਹੋਣ ਦੇ ਬੜੇ ਇੱਕ ਚਾਂਸ ਹੈ। ਜੇ ਉਹ ਹੋ ਗਿਆ, ਇੱਕ ਵਾਰੀ ਟ੍ਰਿਗਰ ਹੋ ਗਿਆ, ਫਿਰ ਉਸ ਨੂੰ ਉਸ ਅੱਗ ਨੂੰ ਜਿਹੜਾ ਲਪੇਟਣਾ ਜਾਂ ਸਮੇਟਣਾ ਜਾਂ ਉਸ ਨੂੰ ਫਿਰ ਠੰਡਾ ਕਰਨਾ, ਉਹ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਉਹ ਆਪਣੀ ਜਿਸ ਤਰ੍ਹਾਂ ਜੰਗਲ ਦੀ ਵੱਡੀ ਫਾਇਰ ਹੈ ਨਾ, ਫਿਰ ਉਹ ਆਪਣੇ ਲੌਜਿਕ ਤੇ ਜਾ ਕੇ ਠੰਡੀ ਹੁੰਦੀ ਹੈ। ਇਸ ਲਈ ਅਸੀਂ ਇਸ ਗੱਲ ਨੂੰ ਕਿਉਂ ਇੰਨਾ ਮੈਂ ਡਿਟੇਲ ਟਾਈਮ ਲੈ ਰਿਹਾ ਕਿ ਰੋਜ਼ ਇੱਕ ਇਹੋ ਜਿਹਾ ਬਿਆਨ ਆ ਰਿਹਾ, ਕੋਈ ਉਹਨਾਂ ਨੂੰ ਰੋਕਣ ਵਾਲਾ ਹੈ ਨਹੀਂ। ਕੋਰਟਾਂ ਇਸ ਕਰਕੇ ਚੁੱਪ ਕਰਕੇ ਬਹਿ ਗਈਆਂ, ਮੂੰਹ 'ਚ ਘੁੰਗਣੀਆਂ ਪਾ ਕੇ, ਇੱਕ ਤੇ ਵੈਸੇ ਹੀ ਕਿ ਜਿਹੜਾ ਕਿਸੇ ਦੀ ਨਹੀਂ ਪਰਵਾਹ ਕਰਦਾ ਤੇ ਅਸੀਂ ਵੀ ਕਿਉਂ ਅੱਗੇ ਆਈਏ। ਦੂਜਾ ਉਹਨਾਂ ਕੋਲ ਬਹਾਨਾ ਐਡਾ ਤਕੜਾ ਹੋ ਗਿਆ, ਹਾਲਾਂਕਿ ਕਰ ਸਕਦੇ ਆ ਉਹ ਕਨਸਟੀਟਿਊਸ਼ਨ ਦਾ, ਕਾਨੂੰਨ ਦਾ, ਜੇ ਇਲੈਕਸ਼ਨ ਕਮਿਸ਼ਨ, ਹੁਣ ਇਲੈਕਸ਼ਨ ਕਮਿਸ਼ਨ ਦਾ ਬਿਆਨ ਇਹ ਆ ਕਿ ਉਹ ਸਾਰੀ ਸੋਲ ਡਿਊਟੀ ਆ ਤੇ ਉਹਨੂੰ ਕਨਸਟੀਟਿਊਸ਼ਨਲ ਇਮਿਊਨਿਟੀ ਹੈ, ਕੋਰਟਾਂ ਉਹਦੇ ਕੰਮ ਦੇ ਵਿੱਚ ਦਖਲ ਨਹੀਂ ਦੇ ਸਕਦੀਆਂ। ਇਹ ਗੱਲ ਤੇ ਠੀਕ ਹੈ, ਨਾ ਦੇਣਾ ਚਾਹੀਦਾ। ਹੁਣ ਜੇ ਉਹੀ ਜਿਹੜੀ ਚੀਜ਼ ਨੇ ਡਾਕਟਰੀ ਸੂਈ ਪੁੱਠੀ ਲਾਉਣ ਲੱਗ ਜੇ ਤੇ ਫਿਰ ਮਰੀਜ਼ ਕਿਵੇਂ ਬਚੂ? ਇਲੈਕਸ਼ਨ ਜਾਂ ਦੇਸ਼ ਜਾਂ ਉਹਦੀ ਸ਼ਾਂਤੀ ਜਾਂ ਸਾਡੀ ਜਿਹੜੀ ਆਪਸ ਵਿੱਚ ਭਾਈਚਾਰਾ ਉਹ ਕਿਵੇਂ ਬਚੂ? ਜਿਨ੍ਹਾਂ ਨੇ ਬਚਾਉਣਾ ਜੇ ਉਹੀ ਤੋੜਨ ਵੱਲ ਚੱਲ ਪੈਣ।
ਅੱਛਾ, ਦੋ ਕੁ ਮਿੰਟ ਦਾ ਮੈਂ ਚਾਹੁੰਦਾ ਕਿ ਇਹਦੇ ਤੇ ਗੱਲ ਹੋਣੀ ਚਾਹੀਦੀ ਹੈ। ਪਿੱਛੇ ਜੇ ਜਿਹੜਾ ਇੱਕ ਕੋਈ ਇੱਕ ਨਿੱਜੀ ਚੈਨਲ ਤੇ ਇੰਟਰਵਿਊ ਚੱਲ ਰਿਹਾ ਸੀ ਪ੍ਰਧਾਨ ਮੰਤਰੀ ਸਾਹਿਬ ਦਾ, ਮੈਂ ਉਹ ਇੰਟਰਵਿਊ ਸੁਣ ਰਿਹਾ, ਤਾਂ ਉਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਧਾਰਾ ਤਿੰਨ ਸੌ ਸੱਤਰ ਤੇ ਸਵਾਲ ਉੱਠ ਰਿਹਾ, ਪੱਤਰਕਾਰ ਸਵਾਲ ਕਰਦਾ, ਔਰ ਮੋਦੀ ਸਾਹਿਬ ਕਹਿੰਦੇ ਨੇ ਕਿ ਜਿਹੜੇ ਕਾਂਗਰਸ ਇਹ ਕਹਿੰਦੀ ਹੈ ਕਿ ਅਸੀਂ ਧਾਰਾ ਤਿੰਨ ਸੌ ਸੱਤਰ ਨੂੰ ਦੁਬਾਰਾ ਲਾਗੂ ਕਰ ਦਿਆਂਗੇ ਜੇ ਸਾਡੀ ਗਵਰਨਮੈਂਟ ਆਉਂਦੀ ਹੈ, ਤਾਂ ਉਹ ਕਹਿੰਦੇ ਨੇ ਕਿ ਤੁਸੀਂ ਮੀਡੀਆ ਦੇ ਵਿੱਚ ਜਾ ਕੇ ਇੱਕ ਬਿਆਨ ਹੀ ਦੇ ਦਿਓ, ਤੁਸੀਂ ਪ੍ਰੈਸ ਕਾਨਫਰੰਸ ਕਰਕੇ ਜੇ ਤੁਹਾਡੇ 'ਚ ਹਿੰਮਤ ਹੈ ਤਾਂ ਤੁਸੀਂ ਇਹ ਕਹਿ ਦਿਓ ਕਿ ਅਸੀਂ ਧਾਰਾ ਤਿੰਨ ਸੌ ਸੱਤਰ ਵਾਪਸ ਲੈ ਕੇ ਆਵਾਂਗੇ। ਉਹ ਕਹਿੰਦੇ ਨੇ ਕਿ ਉਹ ਬਿਆਨ ਵੀ ਨਹੀਂ ਦੇ ਸਕਦੇ, ਇਹਨੂੰ ਲਾਗੂ ਕਰਨਾ ਤਾਂ ਦੂਰ ਦੀ ਗੱਲ ਹੈ। ਇਹ ਸਭ ਨੂੰ ਕਿਵੇਂ ਦੇਖਦੇ ਹੋ? ਇਹ ਐਡਾ ਔਖਾ ਕੰਮ ਹੈ?
ਨਹੀਂ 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 ਨਹੀਂ, ਕਿਸੇ ਨੇ ਨਹੀਂ ਕਿਹਾ ਯਾਰ, ਭੜਕਾਈ ਤੁਰੇ ਜਾਂਦੇ ਆ ਬਿਨਾਂ ਮਤਲਬ ਤੋਂ। ਕਾਂਗਰਸ ਮੂਰਖ ਆ, ਉਹਨਾਂ ਤੇ ਕਦੀ ਵੀ ਨਹੀਂ ਕਿਹਾ ਕਿ ਅਸੀਂ ਧਾਰਾ ਤਿੰਨ ਸੌ ਸੱਤਰ ਦੁਬਾਰਾ ਲੈ ਕੇ ਆਵਾਂਗੇ। ਉਹਨਾਂ ਨੇ ਇਹ ਕਿਹਾ ਕਿ ਇਹਨੂੰ ਸਟੇਟ ਦਾ ਦਰਜਾ ਤੇ ਦੇ ਦਿਓ, ਯੂਟੀ ਬਣਾ ਕੇ ਰੱਖ ਦਿਓ। ਉਹ ਸਾਰੇ ਕਹਿੰਦੇ ਆ। ਉਹ ਉਹ ਵੀ ਗੱਲ ਅਕਾਲੀ ਦਲ ਵੀ ਕਹੂਗਾ, ਕਿਉਂਕਿ ਪਿਛਲੀ ਜਦੋਂ ਲੋੜ ਸੀ ਉਸ ਨੂੰ ਰੋਕਣ ਦੀ ਉਦਣ ਨਹੀਂ ਰੋਕਿਆ, ਹਿੰਦੂ ਮੈਜੋਰਿਟੀ ਨੂੰ ਮੈਜੋਰਿਟੀ ਦੀਆਂ ਵੋਟਾਂ ਲੂਜ਼ ਕਰਨ ਦੇ ਡਰ ਤੋਂ ਉਦੋਂ ਕਾਂਗਰਸ ਨੇ ਕਿਹੜਾ ਰੋਕਿਆ? ਕਿਤੇ ਦੱਬੀ ਜ਼ਬਾਨ ਨਾਲ ਬਾਈਕਾਟ ਕਰਤਾ ਉਹ, ਵਾਕ ਆਊਟ ਕਰਤਾ ਉਹ, ਬਸ ਉਹ ਗੱਲ ਤੇ ਕੋਈ ਛੇੜਨਾ ਹੀ ਨਹੀਂ ਚਾਹੁੰਦਾ। ਉਹ ਤੇ ਕੋਰਟ 'ਚ ਚਲੇਗੀ, ਕੋਰਟ ਨੇ ਫੈਸਲਾ ਦੂਜੇ ਪਾਸੇ ਦੇ ਦਿੱਤਾ, ਗੱਲ ਖਤਮ ਹੋ ਗਈ। ਹੁਣ ਧਾਰਾ ਤਿੰਨ ਸੌ ਸੱਤਰ ਦੀ ਇਲੈਕਸ਼ਨ ਦੇ ਵਿੱਚ ਕੋਈ ਮੁੱਦਾ ਨਹੀਂ। ਪਰ ਅੱਜ ਦੀ ਫਿਰ ਮੈਂ ਭੁੱਲ ਗਿਆ ਸੀ, ਤੁਸੀਂ ਵੀ ਕਹਿਣ ਸ਼ਾਇਦ ਤੁਹਾਡੇ ਓਵਰਲੁੱਕ ਹੋ ਗਿਆ। ਦੂਜੀ ਗੱਲ ਉਹ ਇਹ ਕਹਿ ਰਹੇ ਆ ਪ੍ਰਧਾਨ ਮੰਤਰੀ ਪ੍ਰਚਾਰ ਦੇ ਵਿੱਚ ਕਿ ਬੀਜੇਪੀ ਨੇ ਆ ਕੇ ਦੇਸ਼ ਦੇ ਦੋ ਸੰਵਿਧਾਨ ਤੇ ਦੋ ਨਿਸ਼ਾਨਾਂ ਨੂੰ ਖਤਮ ਕੀਤਾ।
ਹਾਂ, ਬਿਲਕੁਲ ਕਿਹਾ, ਇਸੇ ਬਿਆਨ ਦੇ ਅੰਦਰ ਹੀ ਕਿਹਾ ਉਹਨਾਂ ਨੇ।
ਬਿਲਕੁਲ ਕਿਹਾ ਨਾ, ਪਰ ਦੇਖੋ ਤਾਂ ਇਹ ਕਿੱਡੀ ਖਤਰਨਾਕ ਗੱਲ ਆ ਭਈ ਦੋ ਸੰਵਿਧਾਨ ਤੇ ਸੀਗੇ ਕੀ?
ਹਾਂ।
ਕੁਛ ਵੀ ਨਹੀਂ ਸੀ। ਦੋ ਸੰਵਿਧਾਨ ਕਦੋਂ ਸੀ? ਜਿੱਦਣ ਸ਼ੇਖ ਅਬਦੁੱਲਾ ਸੀ। ਜਦ ਉਹ ਖਤਮ ਹੋ ਕੇ ਦੁਬਾਰਾ ਹੌਲੀ ਹੌਲੀ ਜਦੋਂ ਉਹਨਾਂ ਦਾ ਪ੍ਰਾਈਮ ਮਿਨਿਸਟਰ ਚੀਫ ਮਿਨਿਸਟਰ ਬਣ ਗਿਆ, ਜਦੋਂ ਉਹਨਾਂ ਦਾ ਰਾਸ਼ਟਰਪਤੀ ਗਵਰਨਰ ਬਣ ਗਿਆ, ਜਦੋਂ ਉਹਨਾਂ ਦਾ ਜਿਹੜਾ ਨੈਸ਼ਨਲ ਐਂਥਮ ਸੀ ਉਹ ਇੱਥੇ ਦਾ ਐਂਥਮ ਬਣ ਗਿਆ, ਸਾਰਾ ਉਹਨਾਂ ਦਾ ਪੈਰਲਲ, ਕੋਰਟਾਂ ਉਹਨਾਂ ਦੀਆਂ ਆਪਣੀਆਂ ਸੀ। ਉਹ ਫਿਰ ਹਾਈ ਕੋਰਟ ਸੁਪਰੀਮ ਕੋਰਟ ਉਸੇ ਤਰ੍ਹਾਂ ਹੀ ਹੋ ਗਈ ਜਿਵੇਂ ਸਾਡੀ ਸੀ, ਉਹਨਾਂ ਦੀ ਸੁਪਰੀਮ ਕੋਰਟ ਵੀ ਪਹਿਲਾਂ ਆਪਣੀ। ਇਹ ਪੈਰਲਲ ਸੀਗਾ ਜਦੋਂ ਉਹਨਾਂ ਨੂੰ ਪਤਿਆ ਕੇ, ਕਿਉਂਕਿ ਉਹ ਮੁਸਲਿਮ ਮੈਜੋਰਿਟੀ ਸਟੇਟ ਸੀ, ਉਹ ਆਰਾਮ ਨਾਲ ਉੱਧਰ ਜਾ ਸਕਦੀ ਸੀ ਕਿਉਂਕਿ ਉਹਨਾਂ ਨੂੰ ਆਪਸ਼ਨ ਸੀ। ਦੇਸ਼ ਦੇ ਅੰਦਰ ਰੱਖਣ ਲਈ, ਆਪਣੇ ਨਾਲ ਰੱਖਣ ਲਈ ਸਮਝੌਤਾ ਕਰਕੇ ਕਿਸੇ ਤਰੀਕੇ ਨਾਲ ਉਦੋਂ ਕਸ਼ਮੀਰ ਜਿੰਨਾ ਕੁ ਰੱਖ ਸਕੇ ਨਹਿਰੂ ਨੇ ਰੱਖਿਆ, ਕਿਉਂਕਿ ਹਾਲਾਤ ਇੰਨੀ ਇਹੋ ਜਿਹੀ ਸੀਗੀ ਔਰ ਉਹਨਾਂ ਨੂੰ ਬੜੇ ਵੱਡੇ ਵੱਡੇ ਭਰੋਸੇ ਦਿੱਤੇ। ਬਾਅਦ ਵਿੱਚ ਹੌਲੀ ਹੌਲੀ ਕਾਂਗਰਸ ਨੇ ਇੱਕ ਇੱਕ ਕਰਕੇ ਇੱਕ ਇੱਕ ਕਰਕੇ ਉਹ ਸਾਰੀਆਂ ਜਿਹੜੀਆਂ ਉਹਨਾਂ ਨੂੰ ਪੈਰਲਲ ਇੱਕ ਦੇਸ਼ ਦੀ ਆਟੋਨੋਮਸ ਕੰਟਰੀ ਵਾਂਗੂ ਤੁਸੀਂ ਸਮਝ ਲਓ, ਪਰ ਸਾਡਾ ਫੈਡਰਲ ਢਾਂਚੇ ਦਾ, ਅਸਲੀ ਫੈਡਰਲ ਢਾਂਚੇ ਦਾ ਜਿਹੜਾ ਸਟੇਟਸ ਸੀ ਉਹ ਜੰਮੂ ਕਸ਼ਮੀਰ ਦਾ ਸੀ, ਉਹ ਖਤਮ ਕਰ ਦਿੱਤਾ। ਔਰ ਉਹ ਇਹਨਾਂ ਨੂੰ ਬਾਕੀ ਦੇ ਸਾਡੇ ਜਿਹੜੇ ਕਨਸਟੀਟਿਊਸ਼ਨ ਆਫ ਇੰਡੀਆ ਦੇ ਤਹਿਤ ਹੀ ਬਹੁਤੀਆਂ ਚੀਜ਼ਾਂ ਉਹਨਾਂ ਦੀਆਂ ਆ ਗਈਆਂ। ਧਾਰਾ ਤਿੰਨ ਸੌ ਸੱਤਰ ਇੱਕ ਦਿਖਾਉਣ ਨੂੰ ਹਾਥੀ ਦਾ ਦੰਦ ਸੀ, ਉਹਦੇ 'ਚ ਜਾਨ ਜੂਨ ਕੁਛ ਨਹੀਂ ਸੀ, ਉਹਦੇ ਮੁਤਾਬਕ ਚੱਲਦਾ ਵੀ ਕੁਛ ਨਹੀਂ ਸੀ। ਇਸ ਲਈ ਇਹ ਤੇ ਗੱਲਾਂ ਕਹਿਣ ਦੀਆਂ, ਧਾਰਾ ਤਿੰਨ ਸੌ ਸੱਤਰ ਹਟਾ ਕੇ ਇਹਨਾਂ ਨੇ ਆਪਣੀ ਹਉਮੈ ਔਰ ਦੂਜਿਆਂ ਨੂੰ ਠਿੱਠ ਕਰਨਾ, ਦੂਜਿਆਂ ਨੂੰ ਜਿਹੜੀ ਇੱਕ ਮਾੜੀ ਮੋਟੀ ਮਾਨਸਿਕ ਤੌਰ ਤੇ ਸਹਾਰਾ ਸੀ ਉਸ ਨੂੰ ਡਾਵਾਂ ਡੋਲ ਕਰਨਾ, ਉਹਨਾਂ ਨੂੰ ਥੋੜ੍ਹਾ ਦੱਸਣਾ ਕਿ ਤੁਸੀਂ ਕੱਖ ਨਹੀਂ ਆ, ਅਸੀਂ ਬਿਲਕੁਲ ਉਹ ਜਾਣੀ ਬਿਲਕੁਲ ਲਕੀਰ ਫੇਰਤੀ, ਉਹ ਵਰਕਾ ਪਾੜ ਕੇ ਸੁੱਟ ਦਿੱਤਾ ਜਿਹੜਾ ਵਰਕਾ ਜੇ ਪਿਆ ਹੋਇਆ ਸੀਗਾ ਕਿ ਸਾਡੇ ਇਤਿਹਾਸ, ਰਾਜਨੀਤਿਕ ਇਤਿਹਾਸ ਵਿੱਚ। ਬਸ ਇਹੋ ਹੀ ਸੀ ਕਿੜ ਕੱਢਣ ਵਾਲੀ ਗੱਲ। ਔਰ ਉਸ ਦਾ ਹੁਣ ਉਸ ਨੂੰ ਮੁੱਦਾ ਬਣਾ ਕੇ ਫਿਰ ਪੋਲਰਾਈਜੇਸ਼ਨ, ਫਿਰ ਮੁਸਲਿਮ ਵਰਸਸ ਹਿੰਦੂ, ਇਹ ਲਗਾਤਾਰ ਪ੍ਰਧਾਨ ਮੰਤਰੀ ਕਰ ਰਹੇ, ਪਰ ਕੋਈ ਵੀ ਉਹਨਾਂ ਨੂੰ ਰੋਕਣ ਲਈ ਤਿਆਰ ਨਹੀਂ।
ਅੱਛਾ, ਆਪਾਂ ਅੱਗੇ ਵਧੀਏ। ਪੱਛਮੀ ਬੰਗਾਲ ਸਰਕਾਰ ਨੇ ਇੱਕ ਜਿਹੜੀ ਸੁਪਰੀਮ ਕੋਰਟ ਤੱਕ ਅਪਰੋਚ ਕੀਤੀ ਸੀ ਕਿ ਭਾਈ ਜਿਹੜੀ ਸੀਬੀਆਈ ਹੈ, ਸੀਬੀਆਈ ਕੇਂਦਰ ਦੇ ਸਿੱਧਾ ਸਿੱਧਾ ਕੰਟਰੋਲ ਦੇ ਵਿੱਚ ਆ। ਇੱਕ ਕੇਸ ਦਾ ਵੀ ਉਹਨਾਂ ਨੇ ਹਵਾਲਾ ਦਿੱਤਾ ਸੀ ਕਿ ਕੇਸ ਨੂੰ ਲਟਕਾਇਆ ਜਾ ਰਿਹਾ ਹੈ, ਉਹਦੇ ਵਿੱਚ ਸੂਬੇ ਦਾ ਕੰਸੈਂਟ ਨਹੀਂ ਲਿਆ ਜਾਂਦਾ। ਹੁਣ ਕੇਂਦਰ ਸਰਕਾਰ ਨੇ ਆਪਣਾ ਜਿਹੜਾ ਇੱਕ ਐਫੀਡੇਵਿਟ ਆ ਉਹ ਸੁਪਰੀਮ ਕੋਰਟ ਦੇ ਵਿੱਚ ਦਾਇਰ ਕੀਤਾ ਔਰ ਉਹਨਾਂ ਨੇ ਕਿਹਾ ਹੈ ਕਿ ਸੀਬੀਆਈ ਕਦੇ ਵੀ ਕੇਂਦਰ ਸਰਕਾਰ ਦੇ ਹੱਥ ਵਿੱਚ ਨਹੀਂ ਹੁੰਦੀ ਤੇ ਨਾ ਹੀ ਸਾਡੇ ਹੱਥ ਦੇ ਵਿੱਚ। ਇਹ ਸਾਰਾ ਕੁਝ ਕਿਵੇਂ ਦੇਖਦੇ ਹੋ ਇਸ ਕਹਾਣੀ ਨੂੰ?
ਕਹਿਣ ਨੂੰ ਕੀ ਆ ਰਵੀ, ਕੁਛ ਵੀ ਕੋਈ ਵੀ ਕਹਿ ਦਿਓ। ਜਿੱਥੇ ਇਲੈਕਸ਼ਨ ਕਮਿਸ਼ਨ ਨਹੀਂ ਬਚਿਆ ਤੇ ਉੱਥੇ ਸੀਬੀਆਈ ਬਚੀ। ਸੀਬੀਆਈ ਨੂੰ ਤੇ ਪਹਿਲਾਂ ਹੀ ਉਹ ਤੋਤਾ ਕਹਿੰਦੇ ਆ, ਸਰਕਾਰ ਦਾ ਤੋਤਾ, ਪਿੰਜਰੇ ਦਾ ਤੋਤਾ, ਵੀ ਜਿੱਧਰ ਨੂੰ ਮਰਜ਼ੀ ਲੈ ਜੇ। ਉਹ ਜੇ ਈਡੀ ਨਹੀਂ ਬਚੀ ਹੈ, ਈਡੀ ਉਹਦੇ ਨਾਲੋਂ ਅਲੱਗ ਕਿਸਮ ਦੀ ਥੋੜ੍ਹੀ ਆਟੋਨਮਸ ਮੰਨ ਜਾਂਦੀ ਸੀ, ਆਈਬੀ ਜਾਂ ਹੋਰ ਸਾਰੇ ਉਹ ਥੋੜ੍ਹੇ ਜਿਹੇ ਆਟੋਨਮੀ ਮੰਨੀ। ਸੀਬੀਆਈ ਤੇ ਸਭ ਤੋਂ ਪਹਿਲਾਂ ਵਲਨਰੇਬਲ ਆ। ਇਸ ਲਈ ਇਹ ਕਹਿਣਾ, ਇਹ ਤੇ ਟੈਕਨੀਕਲੀ ਇਹ ਗੱਲ ਕਰੈਕਟ ਹੋ ਸਕਦੀ ਹੈ, ਪ੍ਰੈਕਟੀਕਲੀ ਕਰੈਕਟ ਨਹੀਂ ਹੈ।
ਟੈਕਨੀਕਲੀ ਤੇ ਬਿਲਕੁਲ ਹੀ ਜਿਹੜਾ ਇਲੈਕਸ਼ਨ ਕਮਿਸ਼ਨ ਵੀ ਬਿਲਕੁਲ ਆਟੋਨਮਸ ਆ, ਉਹ 'ਚ ਕੋਈ ਕਿਸੇ ਦੀ ਦਖਲਅੰਦਾਜ਼ੀ ਨਹੀਂ ਹੈ। ਪ੍ਰੈਕਟੀਕਲੀ ਕੀ ਹੋਇਆ, ਕਿਹਦਾ ਤੋਤਾ ਬਣਿਆ ਹੋਇਆ, ਹੁਣ ਤੁਸੀਂ ਆਪ ਹੀ ਦੇਖ ਲਓ। ਜਿਹੜਾ ਅੰਪਾਇਰ ਦੋ ਜਿਹਨੇ ਜਿਹਨੇ ਸਾਰੀ ਗੇਮਜ਼ ਨੂੰ, ਓਲੰਪਿਕਸ ਨੂੰ ਅੰਪਾਇਰਾਂ ਨੇ ਜਿਹੜਾ ਆਪਸ ਵਿੱਚ ਉਹਦਾ ਲੈਵਲ ਪਲੇਇੰਗ ਫੀਲਡ ਦੇ ਕੇ ਉਹਨੂੰ ਕੋਆਰਡੀਨੇਟ ਕਰਨਾ ਤੇ ਉਸ ਨੂੰ ਸੁਪਰਵਾਈਜ਼ ਕਰਨਾ ਕਿ ਠੀਕ ਪਲੇਅਰ ਖੇਡਣ, ਔਰ ਜਿੱਥੇ ਫਾਉਲ ਹੈ ਉੱਥੇ ਸੀਟੀ ਮਾਰਨੀ ਹੈ। ਇਹ ਅੰਪਾਇਰਿੰਗ ਦਾ ਮਤਲਬ ਤੇ ਇਹੀ ਹੈ ਨਾ, ਤਾਂ ਕਿ ਕੋਈ ਵੀ ਕਿਸੇ ਦੇ ਨਾਲ ਧੱਕਾ ਨਾ ਕਰੇ।
ਬਿਲਕੁਲ। ਹੂੰ
ਉਹ ਅੰਪਾਇਰਿੰਗ ਅੰਪਾਇਰ ਹੀ ਸੁੱਤੇ ਪਏ ਆ, ਪਤਾ ਨਹੀਂ ਚਾਹ ਨਹੀਂ ਮਿਲ ਰਹੀ ਉਹਨਾਂ ਨੂੰ, ਨੀਂਦ ਜ਼ਿਆਦਾ ਆਉਂਦੀ ਹੈ। ਕੀ ਕਰੀਏ ਹੁਣ, ਇਹ ਦੇਸ਼ ਦੀ ਹਾਲਾਤ ਬਣੀ ਆ। ਉਹਨਾਂ ਨੂੰ ਸੀਬੀਆਈ ਤੇ ਛੱਡੇ ਹੀ ਦਿਓ, ਸੀਬੀਆਈ ਤੇ ਬਿਲਕੁਲ ਅਸੀਂ ਨਹੀਂ ਕਹਿ ਰਹੇ, ਸੁਪਰੀਮ ਜਾਣੀ ਸੁਪਰੀਮ ਕੋਰਟ ਕਹਿ ਰਹੀ ਹੈ ਦੇਸ਼ ਦੀ, ਤੇ ਉਹਨਾਂ ਦੀ ਆਪਣੀਆਂ ਆਬਜ਼ਰਵੇਸ਼ਨ ਆ ਨਾ। ਤੇ ਇਹ ਜਿਹੜਾ ਐਫੀਡੈਵਿਟ ਦੇ ਕੇ ਉਹਦੇ ਬਾਰੇ ਉਹਨਾਂ ਨੂੰ ਕਹਿਣਾ ਚੇਤਾ ਕਰਾਉਣਾ ਚਾਹੀਦਾ ਸੀ, ਅਸੀਂ ਤੇ ਤੁਹਾਨੂੰ ਤੋਤਾ ਸਮਝਦੇ ਹਾਂ, ਤੁਸੀਂ ਕਿਉਂ ਇਸ ਇਹੋ ਜਿਹਾ ਐਫੀਡੈਵਿਟ ਦੇ ਰਹੇ ਆ ਕਿ ਸਾਡੇ ਉਹ ਕੰਟਰੋਲ 'ਚ ਨਹੀਂ। ਉੱਥੇ ਪੱਛਮੀ ਬੰਗਾਲ ਦੇ ਵਿੱਚ ਇਹ ਹੈ ਕਿ ਉਹਨਾਂ ਨੇ ਪਹਿਲਾਂ ਉਹਨਾਂ ਨੂੰ ਕੋਈ ਸਟੈਂਡਿੰਗ ਪਰਮਿਸ਼ਨ ਦਿੱਤੀ ਹੋਈ ਹੋਊਗੀ, ਉਹ ਉਹਨਾਂ ਨੇ ਦੋ ਹਜ਼ਾਰ ਅਠਾਰਾਂ 'ਚ ਪਰਮਿਸ਼ਨ ਵਾਪਸ ਲੈ ਲਈ ਸੀਗੀ, ਬਈ ਤੁਸੀਂ ਸਾਡੇ ਬਿਨਾਂ ਪੁੱਛਿਆਂ ਸਾਡੇ ਸੂਬੇ 'ਚ ਨਹੀਂ ਵੜੋਗੇ, ਇਹ ਇਹ ਸੂਬਿਆਂ ਦੇ ਅਧਿਕਾਰਾਂ ਦੇ ਖੇਤਰ ਦੇ ਵਿੱਚ ਹੈਗਾ ਹੈ। ਉਹ ਫਿਰ ਕਹਿੰਦੇ ਕਿ ਬਹੁਤ ਸਾਰੇ ਕੇਸਾਂ ਨੂੰ ਆਪਣੀ ਮਰਜ਼ੀ ਨਾਲ ਪਰਸਿਊ ਕਰੀ ਜਾਂਦੇ ਆ। ਇਸ ਗੱਲ ਦਾ ਜਿਹੜੀ ਗਵਰਨਮੈਂਟ ਆਫ ਪੱਛਮੀ ਬੰਗਾਲ ਆ, ਉਹਨਾਂ ਨੇ ਇਤਰਾਜ਼ ਜ਼ਾਹਰ ਕੀਤਾ, ਜਿਹਦੇ ਜਿਹਦੇ ਸਬੰਧ ਵਿੱਚ ਇਹ ਗੱਲਾਂ ਫਿਰ ਉਹਨਾਂ ਨੇ ਸਰਕਾਰ ਨੇ ਆਪਣੀ ਵੱਲੋਂ ਉਹਦਾ ਜਵਾਬ ਦਿੱਤਾ ਕਿ ਇਹ ਸਾਡੇ ਵੱਸ ਦੀ ਗੱਲ ਨਹੀਂ, ਜੇ ਉਹ ਕਰਦੀ ਆ ਤੇ ਉਹਨਾਂ ਨੂੰ ਪੁੱਛੋ।
ਇਤਰਾਜ਼ ਜੀ ਬਿਲਕੁਲ। ਚਲੋ ਆਪਾਂ ਹੁਣ ਪੰਜਾਬ ਵਾਲੇ ਪਾਸੇ ਨੂੰ ਆਈਏ ਕਿ ਦਲਵੀਰ ਗੋਲਡੀ ਔਰ ਸੁਖਪਾਲ ਖਹਿਰਾ ਖਹਿਰਾ ਹੋਰਾਂ ਦਾ ਵੱਡਾ ਪੇਚ ਫਸ ਗਿਆ। ਪਹਿਲਾਂ ਸੁਖਪਾਲ ਸਿੰਘ ਖਹਿਰਾ ਜਿੱਦਣ ਗੋਲਡੀ ਅਜੇ ਸ਼ਾਮਲ ਨਹੀਂ ਹੋਏ ਸੀ ਤਾਂ ਉਹ ਕਹਿੰਦੇ ਸੀ ਕਿ ਮੈਂ ਕਾਲ ਕਰ ਰਿਹਾ, ਉਹਨਾਂ ਦਾ ਨੰਬਰ ਨਹੀਂ ਲੱਗ ਰਿਹਾ, ਮੈਂ ਕੋਸ਼ਿਸ਼ ਕਰੂੰਗਾ ਕਿ ਉਹਨਾਂ ਦੇ ਘਰ ਜਾ ਕੇ ਮੈਂ ਗੱਲ ਕਰਕੇ ਆਵਾਂ ਕਿ ਭਾਈ ਮਸਲਾ ਕੀ ਹੈ, ਕੀ ਰੌਲਾ ਹੈ। ਪਰ ਉਸ ਤੋਂ ਅਗਲੇ ਦਿਨ ਗੋਲਡੀ ਸ਼ਾਮਲ ਹੋ ਜਾਂਦੇ ਆ। ਹੁਣ ਖਹਿਰਾ ਦਾ ਬਿਆਨ ਆਉਂਦਾ ਹੈ ਤੇ ਉਹ ਕਹਿੰਦੇ ਨੇ ਕਿ ਭਾਈ ਇਹ ਤਾਂ ਰੌਲਾ ਤਾਂ ਵਿਜੀਲੈਂਸ ਵਾਲਾ ਸੀ, ਇਹ ਇੱਦਾਂ ਦੀ ਗੱਲ ਨਹੀਂ ਹੈਗੀ ਕਿ ਗੋਲਡੀ ਕਾਂਗਰਸ ਦੇ ਵਿੱਚੋਂ ਤੰਗ ਹੋਇਆ ਤੇ ਫਿਰ ਉਹ ਆਮ ਆਦਮੀ ਪਾਰਟੀ ਦੇ ਵਿੱਚ ਗਿਆ। ਕਹਿੰਦੇ ਵਿਜੀਲੈਂਸ ਦੀ ਜਾਂਚ ਲੰਬੇ ਸਮੇਂ ਤੋਂ ਜਿਹੜੀਆਂ ਕਿੱਟਾਂ ਵੰਡੀਆਂ ਜਦੋਂ ਐਮ ਐਲ ਏ ਸੀ, ਜਿੰਮਾਂ ਵੰਡੀਆਂ, ਜੋ ਕੁਝ ਵੀ ਵੰਡਿਆ, ਉਹਦੀ ਜਾਂਚ ਕਹਿੰਦੇ ਵਿਜੀਲੈਂਸ ਕਰ ਰਹੀ ਸੀ, ਇਸ ਕਰਕੇ। ਤੇ ਗੋਲਡੀ ਨੇ ਵੀ ਇਹ ਗੱਲ ਕਹੀ ਹੈ ਕਿ ਭਾਈ ਤੁਸੀਂ ਭੱਜ ਲਓ ਜਿੱਥੋਂ ਤੱਕ ਭੱਜਣਾ, ਮੈਂ ਮੈਦਾਨ 'ਚ ਆ ਰਿਹਾ, ਤੁਹਾਡੀਆਂ ਸਾਰੀਆਂ ਗੱਲਾਂ ਦੱਸੂ, ਤੁਸੀਂ ਕੀ ਕਰਦੇ ਰਹੇ ਹੋ, ਕੀ ਨਹੀਂ ਕਰਦੇ ਰਹੇ। ਇਹ ਇਹ ਮਸਲਾ ਜਾਣੀ ਜਿੱਥੇ ਸੰਗਰੂਰ ਨੂੰ ਹੌਟ ਸੀਟ ਪਹਿਲਾਂ ਮੰਨਿਆ ਜਾ ਰਿਹਾ ਸੀ, ਇਹ ਪੈਰਲਲ ਹੌਟ ਨਹੀਂ ਹੋ ਗਿਆ ਕੰਮ?
ਦੇਖੋ, ਇਹ ਨਾ ਬੜੀਆਂ ਹੋਰ ਹੀ ਅਜੀਬ ਜਿਹੇ ਮਾਹੌਲ ਬਣਦੇ ਆ। ਲੋਕ ਗੋਲਡੀ ਨੂੰ ਥੂ ਥੂ ਕਰ ਰਹੇ, ਮੈਂ ਸੋਸ਼ਲ ਮੀਡੀਆ ਤੇ ਮੈਂ ਵੀ ਇੰਨਾ ਕੁ ਦੇਖ ਰਿਹਾ। ਉਹ ਇਸ ਕਰਕੇ ਕਿ ਜੇ ਤੁਸੀਂ ਬਗਾਵਤ ਕੀਤੀ ਤੇ ਕਰ ਦੋ, ਕੋਈ ਤੁਹਾਨੂੰ ਰੋਕਦਾ ਨਹੀਂ, ਤੁਹਾਨੂੰ ਬੁਰਾ ਲੱਗਾ। ਹਾਲਾਂਕਿ ਉਹ ਵੀ ਇੱਕ, ਮੈਂ ਤੇ ਉਸ ਨੂੰ ਲਾਲਚ ਦਾ ਓਪਨ ਇਜ਼ਹਾਰ ਹੀ ਮੰਨਦਾ ਕਿ ਮੈਨੂੰ ਸੀਟ ਨਹੀਂ ਮਿਲੀ ਇਸ ਕਰਕੇ ਮੈਨੂੰ ਪਾਰਟੀ ਬੁਰੀ ਲੱਗਣ ਲੱਗ ਗਈ ਹੈ।
ਮੈਂ ਗੁੱਸੇ ਹਾਂ।
ਜੇ ਮੈਨੂੰ ਪਾਰਟੀ ਸੀਟ ਦੇ ਦਿੰਦੀ ਫਿਰ ਪਾਰਟੀ ਬਹੁਤ ਹੀ ਪਿਆਰੀ ਤੇ ਦਿਲ ਦੀ ਜਿਗਰੇ ਦੀ ਟੁਕੜੀ ਸੀਗੀ।
ਤੇ ਜੇ ਉਹ ਨਹੀਂ ਮਿਲੀ ਫਿਰ ਇਹਦੇ ਵਰਗਾ ਸੱਪ ਕੋਈ ਨਹੀਂ ਹੈ, ਇਹਦੇ ਤੋਂ ਬਚੋ ਓਏ, ਮੈਂ ਲੱਗਾ ਭੱਜਣ ਤੇ ਤੁਸੀਂ ਜਿਹਨੇ
ਨਹੀਂ, ਪਰ ਗੱਲ ਇਹ ਹੈ ਪ੍ਰੋਫੈਸਰ ਸਾਹਿਬ, ਸਿਆਸਤ 'ਚ ਬੰਦਾ ਲੈਣ ਕੀ ਆਉਂਦਾ?
ਨਹੀਂ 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 ਨਹੀਂ, ਇਹ ਤੇ ਇਹ ਕੋਈ ਸਿਆਸਤ ਦੀ ਡੈਫੀਨੇਸ਼ਨ ਨਹੀਂ।
ਪਾਵਰ ਹੀ ਤਾਂ ਪਾਵਰ ਹੀ ਤਾਂ ਇੱਕ ਚੀਜ਼ ਹੈ ਨਾ ਜਿਹੜੀ।
ਨਹੀਂ, ਮਤਲਬ ਹੁਣ ਜਿਸ ਤਰੀਕੇ ਨਾਲ ਸਾਡੇ ਮਨ ਦੇ ਵਿੱਚ ਪੁਲਿਸ ਦਾ ਇਮੇਜ ਬਣ ਗਿਆ ਵੀ ਇਹ ਤੇ ਠੱਗ ਇਹਨਾਂ ਤੇ ਡੰਡੇ ਹੀ ਮਾਰਨੇ, ਇਹਨਾਂ ਤੇ ਗਾਲਾਂ ਹੀ ਕੱਢਣੀਆਂ, ਇਹ ਤੇ ਕਾਨੂੰਨ ਦੇ ਰਾਖੇ ਕਾਹਦੇ, ਕਾਨੂੰਨ ਨੂੰ ਤਬਾਹ ਕਰਨ ਵਾਲੇ ਬੰਦੇ ਆ। ਇਹ ਬਣ ਗਿਆ ਨਾ ਪਬਲਿਕ ਇਮੇਜ ਇਹੋ ਹੀ ਆ ਵੀ ਕਿਵੇਂ ਕਾਨੂੰਨ ਨਹੀਂ ਲਾਗੂ ਕਰਨਾ, ਉਹਦੀਆਂ ਸਾਰੀਆਂ ਤਰਕੀਬਾਂ ਇਹਨਾਂ ਕੋਲ ਹੈਗੀਆਂ, ਔਰ ਜਿੱਥੇ ਨਹੀਂ ਵੀ ਕਾਨੂੰਨ ਲਾਗੂ ਹੁੰਦਾ ਉੱਥੇ ਉਹ ਕਿਵੇਂ ਲਾਗੂ ਕਰਨਾ ਉਹਦੀਆਂ ਤਰਕੀਬਾਂ ਵੀ ਹੈਗੀਆਂ। ਇਹ ਇਸ ਕਰਕੇ ਮੈਨੀਪੂਲੇਸ਼ਨ ਜਿਹੜੀ ਕਰਨੀ ਜਾਂ ਆਪਣੀ ਕਾਨੂੰਨ ਦੀ ਦੁਰਵਰਤੋਂ ਕਰਨੀ, ਉਹ ਇੱਕ ਇਮੇਜ ਜਨਰਲੀ ਪੁਲਿਸ ਬਾਰੇ ਚੰਗੇ ਬੰਦੇ ਵੀ ਹੋਣਗੇ। ਇਸੇ ਤਰੀਕੇ ਨਾਲ ਇੱਧਰ ਸਾਡਾ ਪੋਲਿਟਿਕਸ ਦਾ ਵੀ, ਜਿਹੜਾ ਕੁਝ ਨਹੀਂ ਕਰਦਾ ਉਹਨੂੰ ਪੋਲਿਟਿਕਸ 'ਚ ਵਾੜ ਦਿਓ ਵੀ ਹੋਰ ਤੇ ਕਰਨ ਜੋਗਾ ਤੇ ਕੁਝ ਹੈ ਨਹੀਂ, ਕਿਉਂਕਿ ਉੱਥੇ ਸਾਰਾ ਝੂਠ, ਫਰੇਬ, ਠੱਗੀ, ਠੋਰੀ, ਇਹਦੀ ਇੱਕ ਅਹਿਮੀਅਤ ਆ, ਉਸ ਨੂੰ ਉਹਦਾ ਮੰਨਿਆ ਜਾਂਦਾ ਕਿ ਅਚੀਵਮੈਂਟ ਆ। ਜਿਹੜਾ ਬੜਾ ਹੀ ਥਿਕ ਸਕਿੰਡ ਆ, ਮੂੰਹ ਫਾਊਲ ਮਾਊਥ ਆ, ਹਰ ਵੇਲੇ ਕੋਈ ਨਾ ਕੋਈ ਬੋਲੀ ਤੁਰਿਆ ਜਾਂਦਾ, ਬਿਆਨ ਦੇਈ ਜਾਂਦਾ, ਪੈਸੇ ਚਾਰ ਕੁਝ ਇੱਧਰੋਂ ਲੈ ਲੈ ਕੇ ਉੱਧਰੋਂ ਉੱਧਰੋਂ ਦੇ ਦਿਓ, ਠਾ ਪਟਕ ਕਰਨ ਲੱਗਾ ਨਹੀਂ ਤਾਂ ਉਹ ਫਿੱਟ ਕੇ ਕੇਸ ਆ ਕਿਸੇ ਵੀ ਪੋਲਿਟਿਕਸ ਦੇ ਵਿੱਚ, ਰਾਜਨੀਤੀ 'ਚ ਉਤਰਨ ਲਈ। ਇਹ ਕੀ ਗੱਲ ਨਾਰਮਲ ਆ ਜਾਂ ਇਹ ਸਾਡੀਆਂ ਸਮਾਜ ਦੀਆਂ ਜ਼ਰੂਰਤਾਂ ਆ? ਇਹ ਤੇ ਲੋਕਾਂ ਦੀਆਂ ਕਮਜ਼ੋਰੀਆਂ ਕਰਕੇ ਸਿਰ ਤੇ ਚੜ੍ਹੇ ਹੋਏ ਆ ਇਹੋ ਜਿਹੇ ਲੋਕ, ਨਹੀਂ ਤੇ ਉਹ ਤੇ ਦੋ ਮਿੰਟਾਂ 'ਚ ਸੂਤਰ ਕਰ ਦੇਣ। ਔਰ ਮੈਂ ਤੁਹਾਨੂੰ ਇਹ ਦੱਸ ਦਿਆਂ, ਪੰਜਾਬ ਇੱਕ ਇਹੋ ਜਿਹੀ ਜਗ੍ਹਾ ਆ, ਬੜਾ ਛੋਟਾ ਸੂਬਾ ਆ ਜਿਹੜਾ ਵੈਲ ਕਨੈਕਟਡ ਆ ਸੋਸ਼ਲ ਮੀਡੀਆ ਰਾਹੀਂ, ਹੋਰ ਮੀਡੀਆ ਰਾਹੀਂ, ਔਰ ਸਾਡੇ ਵਰਗੇ ਬੰਦੇ ਜਦ ਤੱਕ ਦਮ ਖਮ ਆ ਅਸੀਂ ਲਗਾਤਾਰ ਇਹ ਆਪਣੀਆਂ ਗੱਲਾਂ ਲੋਕਾਂ ਤੱਕ ਪਹੁੰਚਾਉਂਦੇ ਵੀ ਰਹਾਂਗੇ ਕਿ ਇਹ ਸਾਡੀ ਕੋਈ ਬਦਕਿਸਮਤੀ, ਅਸੀਂ ਕੋਈ ਮਾੜੇ ਕਰਮ ਕੀਤੇ ਆ ਕਿ ਸਾਨੂੰ ਇਹੋ ਜਿਹੇ ਪੋਲੀਟੀਸ਼ੀਅਨ ਮਿਲਣੇ ਜਾਂ ਇਹੋ ਜਿਹੀਆਂ ਪਾਰਟੀਆਂ ਮਿਲਣੀਆਂ। ਲੋਕਾਂ ਨੇ ਕਿਉਂ ਐਡਾ ਵੱਡਾ ਝਾੜੂ ਪਾਰਟੀ ਨੂੰ ਵੋਟਾਂ ਪਾਈਆਂ ਸੀ? ਇਸ ਕਰਕੇ ਕਿ ਇਹਨਾਂ ਦੀ ਤਾਕਤ ਬੜੀ ਸੀ, ਕੁਛ ਵੀ ਨਹੀਂ ਸੀ। ਕਿਹੜੀ ਪਾਰਟੀ ਆ ਮੈਨੂੰ ਦੱਸੋ? ਐਵੇਂ ਖਲਾਰਾ ਜਿਹਾ ਪਾਇਆ ਹੋਇਆ ਬਣਾ ਬਣੂ ਕੇ ਪ੍ਰਧਾਨ ਪ੍ਰਧੂਨ ਥੱਲੇ ਤੱਕ। ਅਸਲ 'ਚ ਤੇ ਪਾਰਟੀ ਵੈਸੇ ਹੀ ਵੀ ਨਵੀਂ ਆ, ਪਰ ਇਹ ਪਾਰਟੀ ਨੂੰ ਵੈਸੇ ਵੀ ਟਿਕਣ ਨਹੀਂ ਦਿੰਦੇ।
ਹੂੰ
ਕਾਡਰ ਨੂੰ ਲਗਾਤਾਰ ਜਿਹੜੇ ਚੰਗੇ ਬੰਦੇ ਹੁੰਦੇ ਉਹਨਾਂ ਨੂੰ ਟਿਕਣ ਨਹੀਂ ਦਿੰਦੇ। ਉਹ ਬਹੁਤੀਆਂ ਪਾਰਟੀਆਂ ਦੂਜੀਆਂ ਵੀ ਕਰਦੀਆਂ, ਇਹ ਉਹਨਾਂ ਨਾਲੋਂ ਵੀ ਵੱਧ ਕਰਦੇ।
ਹੂੰ
ਜਦੋਂ ਇਹੋ ਜਿਹੀ ਹਾਲਾਤ ਹੈਗੀ ਹੈ ਕਿ ਇਹਨਾਂ ਦਾ ਵੀ ਕੋਈ ਕਲਚਰ ਉਹਨਾਂ ਨਾਲੋਂ ਅਲੱਗ ਨਹੀਂ, ਇਹਨਾਂ ਨੂੰ ਵੱਧ ਵੋਟਾਂ ਪਾਈਆਂ ਸੀਗੀਆਂ, ਸਭ ਤੋਂ ਜ਼ਿਆਦਾ ਇਸ ਕਰਕੇ ਪਾਈਆਂ ਸੀਗੀਆਂ ਕਿ ਲੋਕਾਂ ਨੇ ਆਪ ਸੋਚ ਕੇ। ਤੇ ਮੈਂ ਕਹਿਣਾ ਇਹ ਚਾਹੁੰਦਾ ਆ ਕਿ ਪੰਜਾਬ ਦੇ ਲੋਕ ਬੜੇ ਸਤਰਕ ਆ, ਰਾਜਨੀਤਿਕ ਤੌਰ ਤੇ ਬਹੁਤ ਸਿਆਣੇ ਆ, ਔਰ ਉਹਨਾਂ ਨੇ ਦੇਖਿਓ ਸਹੀ ਆ ਜਿਸ ਤਰ੍ਹਾਂ ਜਿਹੜੇ ਦਲ ਬਦਲੂ ਆ, ਕਿੰਨੇ ਬੀਜੇਪੀ ਚ ਲੈ ਕੇ ਆਏ ਆ, ਐਤਕੀ ਦੇਖ ਲਿਓ। ਬੀਜੇਪੀ ਦਾ ਤੇ ਵੈਸੇ ਵੀ ਚਲੋ ਹੈ ਤੇ ਇਹਨਾਂ ਦੇ ਸਿਰੇ ਹੀ ਲਾਤੀ ਕਹਾਣੀ। ਇਹਨਾਂ ਨੂੰ ਲੱਗਦਾ ਸੀ ਉਧਰੋਂ ਬੰਦੇ ਲਿਆਵਾਂਗੇ, ਨਾਲੇ ਉਹ ਸਾਡੇ ਕੋਲ ਵੋਟਾਂ ਆ ਜਾਣਗੀਆਂ, ਨਾਲੇ ਸਾਡੇ ਕੋਲ ਸੀਟਾਂ। ਇਸ ਤਰ੍ਹਾਂ ਹੋਊਗਾ, ਲੋਕ ਨਹੀਂ ਮਨਜ਼ੂਰ ਕਰਨਗੇ। ਗੋਲਡੀ ਹੁਣੀ ਜਿਸ ਪਾਸੇ ਗਏ ਆ, ਇਹ ਗੋਲਡੀ ਨਹੀਂ, ਤੁਸੀਂ ਕੁਝ ਹੋਰ ਹੀ ਨਾਂ ਇਹਨਾਂ ਦਾ ਹੋਊਗਾ। ਗੋਲਡ, ਗੋਲਡੀ ਤੇ ਗੋਲਡ ਤੋਂ ਬਣਿਆ ਨਾ, ਉਹ ਨਹੀਂ ਸੋਨਾ ਰਹਿਣ ਦੇਣਗੇ, ਮਿੱਟੀ ਕਰ ਦੇਣਗੇ। ਮੈਂ ਕਿਉਂ ਕਹਿਣਾ, ਇਹ ਖਹਿਰੇ ਦੀ ਸਟੇਟਮੈਂਟ ਵੀ ਹੈ, ਮੈਂ ਆਪਣੇ ਨਿੱਜੀ ਤਜਰਬੇ ਚੋਂ ਵੀ ਕਹਿਣਾ। ਉਹਨਾਂ ਨੂੰ ਇਸ ਵੇਲੇ ਚਾਹੀਦਾ ਸੀ ਖਹਿਰੇ ਨੂੰ ਕਮਜ਼ੋਰ ਕਰਨ ਲਈ ਤੇ ਆਪਣੇ ਕੈਂਡੀਡੇਟ ਨੂੰ ਮੀਤ ਹੇਅਰ ਨੂੰ ਜਿਤਾਉਣ ਲਈ।
ਹੂੰ
ਉਹ ਉਹ ਉਹਨਾਂ ਨੇ ਇਹਨਾਂ ਦੀ ਉਹਨਾਂ ਦੀ ਸਰਵਿਸ ਕਰਤੀ ਆ। ਉਹਨਾਂ ਨੇ ਜਿਉਂ ਹੀ ਇਲੈਕਸ਼ਨਾਂ ਹਟਣੀਆਂ, ਗੋਲਡੀ ਨੇ ਲੱਭਣਾ ਹੀ ਨਹੀਂ ਕਿਤੇ, ਫਿਰ ਲੈ ਲਵੇ ਉਹਨਾਂ ਤੋਂ ਹੋਰ ਸੀਟਾਂ ਤੇ ਫਲਾਨਾ ਤੇ ਢਮਕਾਣਾ। ਉਹ ਬਿਲਕੁਲ ਨਹੀਂ ਇਸ ਤਰੀਕੇ ਨਾਲ ਕਰਨਗੇ ਕੀ।
ਨਹੀਂ, ਪਰ ਚਰਚਾਵਾਂ ਤਾਂ ਬਹੁਤ ਵੱਡੀਆਂ ਹੈ ਕਿ ਇੱਕ ਜ਼ਿੰਮੇਵਾਰੀ ਮਿਲੂਗੀ ਉਸ ਤੋਂ ਬਾਅਦ ਚ। ਜੇ ਮੀਤ ਹੋਰੀ ਜਿੱਤ ਕੇ ਜਾਂਦੇ ਆ ਤਾਂ ਉੱਥੇ ਫਿਰ ਦਲਵੀਰ ਗੋਲਡੀ ਦਾ ਅਗਲਾ ਫਾਇਦਾ ਦਲਵੀਰ ਗੋਲਡੀ ਦਾ।
ਚਲੋ ਇਹ ਜੇ ਮਿਲ ਵੀ ਜਾਊਗਾ ਤੇ ਪਰ ਇਹ ਜਿਹੜੇ ਦਿੱਲੀ 'ਚ ਬੈਠੇ ਆ, ਜਦੋਂ ਜਦੋਂ ਜੇਲ੍ਹ 'ਚੋਂ ਬਾਹਰ ਆਉਣਗੇ, ਗੱਲ ਸੁਣ ਲਓ, ਜਿਹੜੇ ਬੰਦੇ ਆਪਣੀ ਪਾਰਟੀ ਦੇ ਨਹੀਂ ਲਾਇਲ ਹੋਏ ਤੇ ਲਾਲਚ ਵਿੱਚ ਕਹਿ ਲਓ ਜਾਂ ਡਰ 'ਚ ਕਹਿ ਲਓ, ਦੋਵੇਂ ਗੱਲਾਂ ਮਾੜੀਆਂ।
ਤੁਸੀਂ ਇਹ ਅਸੈਸਮੈਂਟ ਨਹੀਂ ਲਾਉਂਦੇ?
ਜਿਹੜਾ ਪੋਲੀਟੀਸ਼ੀਅਨ ਡਰ ਗਿਆ ਸੋ ਮਰ ਗਿਆ। ਜੇ ਵਾਕਿਆ ਹੀ ਉਹ ਖੜੰਜੇ ਦੀਆਂ ਇੱਟਾਂ ਜਾਂ ਜਿੰਮਾਂ ਜਾਂ ਜਿਹੜੇ ਸਪੋਰਟਸ ਦੇ ਸਮਾਨ ਕਰਕੇ, ਜੋ ਉਹਦੀ ਕਰਕੇ ਵਿਜੀਲੈਂਸ ਦੀ ਇਨਕੁਆਇਰੀ ਚੱਲ ਰਹੀ ਹੈ, ਜੋ ਖਹਿਰੇ ਨੇ ਦੋਸ਼ ਲਾਇਆ ਉਹਦੇ ਕਰਕੇ ਭੱਜੇ, ਤਾਂ ਵੀ ਮਾੜੀ ਗੱਲ ਹੈ। ਖਹਿਰਾ ਦੇਖੋ ਆਪ ਅੰਦਰ ਜਾ ਕੇ ਆਇਆ, ਇਹ ਤੇ ਉਹਦੀ ਖੂਬੀ ਤੇ ਹੈ ਨਾ, ਵੰਗਾਰਦਾ ਤੇ ਹੈ ਨਾ। ਲੋਕ ਪੰਜਾਬੀ ਇਸ ਗੱਲ ਨੂੰ ਪਸੰਦ ਕਰਦੇ ਆ। ਇਸ ਨੂੰ ਇਸ ਗੱਲ ਤੋਂ ਡਰ ਕੇ ਮਾਰੇ ਤੁਸੀਂ ਆਪਣਾ ਪਾਲਾ ਸ਼ਿਫਟ ਕਰ ਲੈਣਾ। ਜਿੱਦਣ ਤੁਸੀਂ ਦੋ ਦਿਨ ਪਹਿਲਾਂ ਤੇ ਇਹ ਕਹਿ ਰਹੇ ਆ ਕਿ ਭਾਈ ਸਾਰੇ ਜਾਣੇ ਰਲ ਕੇ ਇਹ ਕਰ ਦਿਓ, ਤੇ ਦੋਵਾਂ ਦਿਨਾਂ ਬਾਅਦ ਅਚਾਨਕ ਦੂਜਾ ਇਹ ਕੀ ਇਹ ਕੀ ਕਿਹੜਾ ਬੰਦਾ ਇਹਨਾਂ ਤੇ ਵਿਸ਼ਵਾਸ ਕਰੂ? ਇਹਨਾਂ ਲੋਕਾਂ ਨੂੰ ਜਿਹੜੇ ਗੋਲਡੀ ਵਰਗੇ ਲੋਕਾਂ ਨੂੰ ਡੌਜ ਕਰਦੇ ਆ, ਸਵੇਰੇ ਕੁਛ ਤੇ ਸ਼ਾਮੀ ਕੁਛ, ਉਹਨਾਂ ਨੂੰ ਮੇਰਾ ਖਿਆਲ ਤੇ ਨਹੀਂ ਕਿ ਪੰਜਾਬ ਦੇ ਲੋਕ ਆਉਣ ਵਾਲੇ ਸਮੇਂ 'ਚ ਪੋਲਿਟਿਕਸ ਵਿੱਚ ਕਰਨਗੇ। ਕੋਈ ਚੇਅਰਮੈਨ ਹੀ ਚੇਅਰਮੈਨ ਹੀ ਦੇ ਦੇਣ ਦੇ ਦੇਣ, ਚੋਣਾਂ ਦੇ ਵਿੱਚ ਵੋਟਾਂ ਲੈ ਕੇ ਦੁਬਾਰਾ ਇਹਨਾਂ ਨੂੰ ਬੜਾ ਸੁਸ਼ੋਭਿਤ ਕਰਨਗੇ, ਉਹ ਇਹ ਭੁੱਲ ਜਾਣ, ਕਿਉਂਕਿ ਲੋਕ ਅੱਗੇ ਨਾਲੋਂ ਬਹੁਤ ਸਿਆਣੇ ਹੋ ਗਏ।
ਹੂੰ ਚਲੋ ਆਪਾਂ ਆਖਰੀ ਖਬਰ ਤੇ ਚੱਲੀਏ, ਦਿੱਲੀ ਵਾਲੇ ਪਾਸੇ ਨੂੰ ਚੱਲੀਏ ਥੋੜ੍ਹਾ ਜਿਹਾ, ਕਿ ਦਿੱਲੀ ਦੇ ਵਿੱਚ ਜਿਹੜੇ ਮਹਿਲਾ ਕਮਿਸ਼ਨ ਦੇ ਵਿੱਚ ਕੰਮ ਕਰਦੇ ਕਰਮਚਾਰੀ ਸੀ, ਫਿਗਰ ਹੈ ਦੋ ਸੌ ਤੇਈ ਮੁਲਾਜ਼ਮ, ਉਹਨਾਂ ਨੂੰ ਫਾਇਰ ਕਰ ਦਿੱਤਾ ਗਿਆ, ਉਹਨਾਂ ਨੂੰ ਬਾਹਰ ਕਰ ਦਿੱਤਾ ਗਿਆ ਔਰ ਇਹ ਕਿਹਾ ਗਿਆ ਕਿ ਸਵਾਤੀ ਮਾਲੀਵਾਲ ਨੇ ਨਿਯਮਾਂ ਦੇ ਉਲਟ ਜਾ ਕੇ ਇਹ ਭਰਤੀ ਕਰੀ ਸੀ ਔਰ ਇਹ ਬਿਲਕੁਲ ਗਲਤ ਹੋਇਆ ਔਰ ਉਪ ਰਾਜਪਾਲ ਵੀ ਕੇ ਸਕਸੈਨਾ ਨੇ ਇਹ ਕਾਰਵਾਈ ਕਰਤੀ ਹੈ। ਇਹ ਸਭ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇੱਕ ਦੇ ਨਾ ਦੋਹੀਂ ਪਾਸੇ ਆ। ਅੱਜ ਕੱਲ੍ਹ ਬੀਜੇਪੀ ਦਾ ਸ਼ੋਰ ਦੇਖੋ, ਜਿਹੜੀ ਵੀ ਰਾਜਨੀਤਿਕ ਪਾਰਟੀ ਆਉਂਦੀ ਆ ਉਹ ਮੈਰਿਟ ਨਹੀਂ ਦੇਖਦੇ।
ਬੇਸਿਕਲੀ ਨੁਕਸਾਨ ਤਾਂ ਹੈ ਹੀ ਆ।
ਕਾਂਗਰਸ ਵੇਲੇ ਇਹ ਸੀਗਾ ਕਿ ਉਹ ਸਿਫਾਰਸ਼ੀ ਵੀ ਲਾਉਂਦੇ ਸੀ, ਆਪਣੇ ਬੰਦੇ ਵੀ ਲਾਉਂਦੇ ਸੀ, ਪਰ ਫਿਰ ਵੀ ਕਿਉਂਕਿ ਕਮਿਊਨਲ ਜਾਂ ਉਸ ਕਿਸਮ ਦੇ ਨਾ ਹੋਣ ਕਰਕੇ ਉਹ ਬਿਲਕੁਲ ਇੱਕ ਪਾਸੜੇ ਨਹੀਂ ਸੀ, ਵਿੱਚ ਬੰਦੇ ਮੈਰਿਟ ਤੇ ਵੀ ਲਾਉਂਦੇ ਸੀ। ਹੁਣ ਤੇ ਸੁਧਾ ਹੀ ਕੰਮ ਚੱਲ ਪਿਆ, ਉਹੀ ਬੀਜੇਪੀ ਕਰਦੀ ਆ ਵੀ ਲੱਭੋ ਵੀ ਆਰਐਸਐਸ ਦੇ ਬੰਦੇ ਕਿੱਥੇ ਕਿੱਥੇ ਵਧੀਆ ਤੋਂ ਵਧੀਆ ਜਿਹੜੇ ਹੈਗੇ, ਜਿਹੜਾ ਬਿਲਕੁਲ ਬਿਲਕੁਲ ਹੀ ਭਾਰਤ ਮਾਤਾ ਦੀ ਜੈ ਜਾਂ ਗਊ ਗਊ ਪੂਜਾ ਕਰਨ ਵਾਲੇ ਆ, ਉਹਨਾਂ ਨੂੰ ਚੱਕ ਕੇ ਵੀਸੀ ਵੀ ਲਾ ਸਕਦੇ। ਇਹ ਤੇ ਹਾਲਤ ਬਣੀ ਹੈ। ਸਾਡੇ ਇੱਥੇ ਰਾਜਕੁਮਾਰ ਕੀ ਸੀਗਾ, ਕੁਛ ਨਹੀਂ ਸੀ ਪਤਾ ਉਹਨੂੰ, ਲਿਆ ਕੇ ਇੱਥੇ ਤਿੰਨ ਚਾਰ ਸਾਲ ਕੇ ਕਿੰਨੇ ਸਾਲ ਕੱਟ ਕੇ ਗਿਆ ਤੇ ਕਾਫੀ ਯੂਨੀਵਰਸਿਟੀ ਦੀ ਤਬਾਹੀ ਕਰਕੇ ਗਿਆ। ਇਸ ਕਰਕੇ ਜਿਹੜੀ ਪਾਰਟੀ ਵੀ, ਭਾਵੇਂ ਉਹ ਪੱਛਮੀ ਬੰਗਾਲ ਦੀ ਮਮਤਾ ਦੀ ਸਰਕਾਰ ਆ, ਭਾਵੇਂ ਸਵਾਤੀ ਮਾਲੀਵਾਲ ਆ, ਇੱਥੇ ਇਹਨਾਂ ਨੇ ਕੀਤਾ, ਕਰਦੇ ਤੇ ਹੈਗੇ ਆ।
ਪਰ ਚਾਹੀਦਾ ਇਹ ਹੈ ਕਿ ਜੇ ਕਿਸੇ ਨੇ ਗਲਤ ਕੋਈ ਭਰਤੀ ਕੀਤੀ ਤੇ ਉਹਦਾ ਪ੍ਰੋਪਰ ਇੱਕ ਇਨਵੈਸਟੀਗੇਸ਼ਨ ਹੋਵੇ, ਰਿਪੋਰਟ ਹੋਵੇ, ਤਹਿਕੀਕਾਤ ਹੋਏ। ਔਰ ਤਹਿਕੀਕਾਤ ਵੀ ਇੱਕ ਇਹ ਨਹੀਂ ਕਿ ਸਰਕਾਰ ਆਪਣੇ ਹੱਥ ਠੋਕੇ ਕਿਸੇ ਬੰਦੇ ਤੋਂ, ਪੁਲਿਸ ਵਾਲੇ ਤੋਂ, ਹੋਰ ਤੋਂ ਕਰਵਾ ਕੇ ਕਹੇ ਆਹ ਜੀ ਹੋ ਗਿਆ। ਮੇਰਾ ਖਿਆਲ ਹੈ ਕਿ ਜਿਸ ਤਰ੍ਹਾਂ ਜੁਡੀਸ਼ੀਅਲ ਕਿਸੇ ਦਾ ਸਿਟਿੰਗ ਦਾ ਤੇ ਨਹੀਂ ਪੋਸੀਬਲ, ਕਿਸੇ ਵੀ ਰਿਟਾਇਰਡ ਜੁਡੀਸ਼ੀਅਲ ਬੰਦੇ ਤੋਂ, ਕਿਉਂਕਿ ਇਹ ਲੋਕਾਂ ਦੀ ਜ਼ਿੰਦਗੀ ਦਾ ਭਵਿੱਖ ਦਾ ਸਵਾਲ।
ਬਿਲਕੁਲ ਠੀਕ ਹੈ। ਹੂੰ
ਉੱਥੇ ਮੇਰੇ ਖਿਆਲ ਪੱਚੀ ਹਜ਼ਾਰ ਪੋਸਟਾਂ ਸੀਗੀਆਂ ਪੱਛਮੀ ਬੰਗਾਲ 'ਚ ਟੀਚਰਾਂ ਦੀਆਂ, ਥੋੜ੍ਹੀਆਂ ਨਹੀਂ ਹੈ, ਬਹੁਤ ਵੱਡੀ ਗਿਣਤੀ ਹੈ। ਉਹ ਸਾਰੀਆਂ ਕੁਐਸ਼ ਕਰਤੀਆਂ, ਇੱਥੇ ਇਹਨਾਂ ਨੂੰ ਕੁਐਸ਼ ਕਰਨ ਨੂੰ ਫਿਰਦੇ ਆ। ਇਹ ਕੋਈ ਦਾਦਾਗਿਰੀ ਹੈ? ਇਸ ਲਈ ਜੇ ਕਿਸੇ ਨੇ ਵੀ ਸਰਕਾਰ ਨੇ ਆਪਣੇ ਢੰਗ ਨਾਲ ਉਹਦੇ ਵਿੱਚ ਕੁਝ ਇੱਧਰ ਉੱਧਰ ਹੇਰ ਫੇਰ ਲੱਗਦੀ ਆ, ਜਾਂ ਉਹਨਾਂ ਨੇ ਆਪਣੇ ਹੀ ਬੰਦੇ ਜ਼ਿਆਦਾ ਭਰਤੀ ਕਰ ਲਏ, ਇੱਥੇ ਝਾੜੂ ਵਾਲੇ ਜ਼ਿਆਦਾ ਕਰ ਲਏ, ਆਪਣੀ ਪਕੜ ਜ਼ਿਆਦਾ ਬਣਾ ਲਈ, ਤੁਹਾਨੂੰ ਬੁਰਾ ਲੱਗਦਾ ਆ, ਹੈ ਨਾ? ਤੁਸੀਂ ਵੀ ਉਹ ਕਰਦੇ ਆ, ਜਦ ਕਿ ਜਿਹੜੇ ਕੱਟਣ ਵਾਲੇ ਕਰਦੇ ਉਹ ਵੀ ਉਹ ਹੀ ਆ। ਪਰ ਤੁਸੀਂ ਇੱਕ ਤਹਿਕੀਕਾਤ ਕਰਾਓ ਕਿ ਕਿੱਥੇ ਗਲਤੀ ਹੈਗੀ, ਉਹਦੇ 'ਚ ਰੂਲਸ ਦੀ ਵਾਇਲੇਸ਼ਨ ਕੀ ਹੈ। ਜੇ ਤੁਹਾਨੂੰ ਲੱਗਦਾ ਤੇ ਫਿਰ ਉਹ ਉਸ ਤਰੀਕੇ ਨਾਲ ਕਰੋ। ਮੇਰਾ ਖਿਆਲ ਇਹਨੂੰ ਚੈਲੰਜ ਕਰਨਾ ਚਾਹੀਦਾ। ਜੇ ਇਹਨਾਂ ਨੂੰ ਲੱਗਦਾ ਕਿ ਸਾਡੇ ਨਾਲ ਧੱਕਾ ਹੋਇਆ, ਕੋਰਟ 'ਚ ਜਾ ਕੇ ਮਮਤਾ ਬੈਨਰਜੀ ਨੂੰ ਵੀ ਤੇ ਸਵਾਤੀ ਮਾਲੀਵਾਲ ਉਹਨਾਂ ਨੂੰ ਵੀ ਚੈਲੰਜ ਕਰਨਾ ਚਾਹੀਦਾ।
ਬਿਲਕੁਲ
ਉੱਥੇ ਮੁਸ਼ਕਲ ਹੁੰਦਾ ਆ ਇਸ ਕਿਸਮ ਨਾਲ ਧੱਕੇ ਨੂੰ ਜਸਟੀਫਾਈ ਕਰਨਾ।
ਬਿਲਕੁਲ ਬਣਦਾ ਵੀ ਹੈ ਔਰ ਜ਼ਾਹਿਰ ਜਿਹੀ ਗੱਲ ਹੈ ਕਿ ਚੈਲੰਜ ਜ਼ਰੂਰ ਹੋਊਗਾ। ਬਹੁਤ ਬਹੁਤ ਧੰਨਵਾਦ ਪ੍ਰੋਫੈਸਰ ਸਾਹਿਬ, ਤੁਸੀਂ ਖੁੱਲ੍ਹਾ ਸਮਾਂ ਦਿੱਤਾ।
ਬਹੁਤ ਬਹੁਤ ਸ਼ੁਕਰੀਆ ਰਵੀ ਜੀ।
ਔਰ ਗੱਲ ਇਹ ਹੈ ਕਿ ਇਹਨਾਂ ਖਬਰਾਂ ਦਾ ਜ਼ਿਕਰ ਜ਼ਰੂਰੀ ਸੀ, ਕਿਉਂਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਹੈ, ਉਹਨਾਂ ਹਾਲਾਤਾਂ ਦੇ ਵਿੱਚ ਇੱਕ ਦੂਜੇ ਤੇ ਦੂਸ਼ਣਬਾਜ਼ੀਆਂ, ਬਿਆਨਬਾਜ਼ੀਆਂ ਚੱਲਦੀਆਂ, ਪਰ ਲੋਕ ਵਾਕਈ, ਪ੍ਰੋਫੈਸਰ ਸਾਹਿਬ ਨੇ ਠੀਕ ਕਿਹਾ ਕਿ ਲੋਕ ਸਮਝ ਗਏ ਆ ਕਿ ਭਾਈ ਇਹਨਾਂ ਦੀਆਂ ਬਿਆਨਬਾਜ਼ੀਆਂ ਨੂੰ ਸੁਣ ਕੇ ਬਹੁਤਾ ਭਾਵੁਕ ਹੋਣ ਦੀ ਲੋੜ ਨਹੀਂ ਹੁੰਦੀ, ਕਿਉਂਕਿ ਇਹਨਾਂ ਨੇ ਆਪਣਾ ਹਿਸਾਬ ਕਿਤਾਬ ਦੇਖਣਾ ਹੁੰਦਾ ਵੀ ਮੇਰਾ ਨਿੱਜੀ ਫਾਇਦਾ ਕਿਸ ਪਾਸਿਓਂ ਹੋ ਰਿਹਾ, ਔਰ ਉਸ ਨਿੱਜੀ ਫਾਇਦੇ ਦੇ ਵਿੱਚ ਉਹ ਫਾਇਦਾ ਲੈਂਦੇ ਵੀ ਹੈ, ਮਿਲਦਾ ਵੀ ਹੈ, ਇਹੋ ਹੀ ਸਿਆਸਤ ਹੈ। ਪਰ ਉਹਦੇ ਪਿੱਛੇ ਲੋਕਾਂ ਨੂੰ ਇਸ ਤਰੀਕੇ ਨਾਲ ਭਾਵੁਕ ਹੋ ਕੇ ਆਪਣਾ ਭਾਈਚਾਰਾ ਖਰਾਬ ਨਹੀਂ ਕਰਨਾ ਚਾਹੀਦਾ। ਲੋਕਾਂ ਨੂੰ ਇਸ ਗੱਲ ਨੂੰ ਸਮਝਣਾ ਚਾਹੀਦਾ, ਔਰ ਜ਼ਾਹਿਰ ਜਿਹੀ ਗੱਲ ਹੈ ਕਿ ਪੰਜਾਬ ਦੇ ਲੋਕ ਬਹੁਤ ਸਿਆਣੇ ਆ ਔਰ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝਦੇ ਆ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।